ਇਹ ਤਾਂ ਤੁਸੀਂ ਪੈਸਿਆਂ ਦੀਆਂ ਪੂਰੀਆਂ ਗੱਡੀਆਂ ਦੀ ਗੱਡੀਆਂ ਤੁਸੀਂ ਇੱਥੇ ਲਾਈ ਫਿਰਦੇ ਹੋ। ਇਹ ਐਡੇ ਪੈਸੇ ਕੀ ਗੱਲ, ਇਹ ਵੀ ਤੁਸੀਂ ਵੇਚਣੇ ਆ?
ਬਿਲਕੁਲ ਸਹੀ ਸੁਣਿਆ ਤੁਸੀਂ ਜੀ, ਬਿਲਕੁਲ ਸਹੀ, ਸੋਲਾਂ ਆਨੇ ਸੱਚ ਸੁਣਿਆ ਤੁਸੀਂ।
ਕੀ ਬਾਤ ਹੈ, ਕਿਆ ਕੀ ਬਾਤ ਹੈ।
ਐਕਚੁਅਲੀ ਬੱਚਿਆਂ ਦੇ ਨੋਟ ਨੇ ਜੀ ਇਹ, ਬੱਚਿਆਂ ਨੂੰ ਸਮਝਾਉਣੇ ਆ ਵੀ ਛੋਟੇ ਬੱਚਿਆਂ ਨੂੰ ਵੀ ਸੌ ਦਾ ਨੋਟ ਕਿਹੜਾ, ਪੰਜਾਹ ਦਾ ਨੋਟ ਕਿਹੜਾ, ਵੀਹ ਦਾ ਨੋਟ ਕਿਹੜਾ ਹੈ।
ਅੱਛਾ ਜੀ, ਕਿਆ ਕਿਆ ਬਾਤ।
ਸਾਡੇ ਕੋਲੇ ਤੁਸੀਂ ਵੈਰਾਈਟੀ ਦੇਖੋ ਸੁੱਖਾ ਜੀ।
ਪਹਿਲਾਂ ਮੈਂ ਵਾਕਈ ਜੋ ਸੁਣਿਆ ਸੀ ਕਿ ਸ਼ੁਭਮ Toy and Gift Gallery ਦੇ ਵਿੱਚ ਤੁਹਾਨੂੰ ਸਭ ਕੁਝ ਮਿਲਣ ਵਾਲਾ ਆ, ਤੇ ਮੇਰੇ ਖਿਆਲ ਦੇ ਵਿੱਚ ਵਾਕਈ ਇਹ ਗੱਲ ਸੱਚ ਹੈ। ਇਹ ਦੱਸੋ ਵੀ ਮੇਰੇ ਸੰਤੁਸ਼ਟੀ ਹੋ ਜਾਏਗੀ ਇਹਦੇ ਵਿੱਚ?
ਸੁੱਖਾ ਜੀ, ਇਹ ਤਾਂ ਪੈਸੇ ਹੀ ਤੁਸੀਂ ਬਹੁਤ ਲਿਆਏ, ਇੰਨੇ ਪੈਸੇ ਨਾਲ ਤਾਂ ਤੁਹਾਨੂੰ ਗੱਡੀ ਲੈ ਕੇ ਆਣੀ ਪਊਗੀ, ਲਿਫਾਫੇ 'ਚ ਨਹੀਂ ਪਾ ਕੇ ਦਿੰਦਾ, ਗੱਡੀ ਭਰ ਕੇ ਦਊਂਗਾ, ਗੱਡੀ ਭਰ ਕੇ ਜੀ।
ਹਾਂਜੀ ਸੇਠ ਸਾਹਿਬ, ਹਾਸਲ ਹੋਣੇ ਹਾਸਲ ਖੜ ਜਾ ਕਾਕਾ। ਤਾਜ ਮਹਿਲ ਤੋਂ ਲੈ ਕੇ ਮੈਂ ਕਹਿੰਦਾ ਤੁਸੀਂ ਤਾਂ ਕਮਾਲ ਹੀ ਕਰਤੀ, ਐਡੀ ਜ਼ਿਆਦਾ ਵੈਰਾਈਟੀ ਅੰਕਲ ਜੀ ਤੁਸੀਂ।
ਹਾਂਜੀ ਹਾਂ, ਇੱਧਰ ਵੀ ਆਓ।
ਓ ਅਸਲ ਤਾਂ ਸ਼ੋਰੂਮ ਇੱਥੇ ਨੇ ਜੀ, ਕਾਰਾਂ ਦੇ, ਜੀਪਾਂ ਦੇ, ਰਿਮੋਟ ਤੇ।
ਪੂਰੀ ਚੱਲੇਗੀ ਜੀ, ਭੱਜੂਗੀ ਜੀ, ਰਿਮੋਟ ਨਾਲ ਵੀ ਚੱਲੂਗੀ, ਬੱਚਾ ਆਪ ਵੀ ਚਲਾ ਸਕਦਾ ਹੈ।
ਕੀ ਬਾਤ ਹੈ, ਕੀ ਬਾਤ ਹੈ, ਵਾਹ।
ਪੂਰੀ ਲਾਈਟਿੰਗ ਜੀ।
ਸਾਰਾ ਕੁਝ ਇਸ ਮਿਊਜ਼ਿਕ ਸਿਸਟਮ ਦੀ ਆ, ਸਭ ਕੁਝ ਇਹਦੇ ਵਿੱਚ ਆ ਜੀ।
ਹਾਂਜੀ
ਉਹ ਵੱਡੇ ਵੱਡੇ ਮਾਡਲ ਵੀ ਪਏ ਨੇ।
ਪੂਰੀ ਐਨ ਪੂਰੀ ਰੇਸ ਵਾਲਾ ਪੀਸ ਹੈ ਜੀ, ਬੱਚਾ ਚਲਾਊਗਾ ਐਨ ਓਕੇ ਹੈ, ਬੱਚੇ ਨੂੰ ਉੱਪਰ ਬੈਠਣਾ ਹੈ।
ਕੀ ਬਾਤ ਆ। ਆਓ ਅੰਕਲ ਜੀ। ਹਾਂਜੀ,
ਇਹ ਵਾਲਾ ਬਾਈਕ ਤੁਹਾਨੂੰ ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ।
ਉਹ ਵੀ ਚੱਲਣ ਵਾਲਾ।
ਚੱਲਣ ਵਾਲਾ, ਬੈਟਰੀ ਤੇ ਚੱਲਣ ਵਾਲਾ ਬਾਈਕ। ਸਾਡੇ ਕੋਲ ਬੱਚਿਆਂ ਦੀ ਕਾਰਾਂ, ਜੀਪਾਂ, ਅਗਰ ਤੁਹਾਡਾ ਬੱਚਾ ਅੱਠ ਸਾਲ ਦਾ, ਦਸ ਸਾਲ ਦਾ, ਸਾਡੇ ਕੋਲ ਉਹਦੇ ਵਾਸਤੇ ਵੀ ਤੁਹਾਨੂੰ ਪੂਰੀ ਜੀਪ ਮਿਲੂਗੀ।
ਅਰੇ ਹੂੰ ਇਹ ਤਾਂ ਦੋ ਹੀ ਆਓ।
ਸਰ ਇਹ ਹੈ ਹੀ ਬਾਹਰਲੇ ਬੱਚੇ ਵਾਸਤੇ, ਜਿਵੇਂ ਤੁਸੀਂ ਬਾਹਰਲਾ ਬੱਚਾ ਕੋਈ ਆਵੇ, ਕੋਈ ਆਪਣਾ ਇੰਡੀਆ ਬੱਚਾ ਆਵੇ, ਹਾਲੇ ਹਾਲੇ
ਹਾਰਲੇ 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 ਇਹ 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 ਊਂ ਤੇ ਨਾਜ਼ੁਕ ਵੀ ਟੁੱਟ ਜਾਵੇ।
ਉਹ ਨਾ ਭਾਈ ਕਿ ਮਰਜ਼ੀ ਭਗਾ ਭਗਾ ਕੇ ਮਾਰੋ।
ਓ ਓ ਓ ਦੇਖੀ, ਓ ਨਹੀਂ ਬਗਾ।
ਵਿੰਡੋ ਵੀ ਖੁੱਲਦੀਆਂ ਦੇਖੋ ਜੀ ਇਹਨੂੰ।
ਅੱਛਾ ਅੱਛਾ, ਟਾਕੀਆਂ ਵੀ ਖੁੱਲਦੀਆਂ।
ਹਾਂਜੀ
ਤੁਹਾਡਾ ਬੱਚਾ ਨਾ ਜਦ ਬੈਠ ਕੇ ਨਿਕਲੂਗਾ ਤਾਂ ਰੀਲਾਂ, ਸ਼ੁਭਮ ਰੀਲਾਂ ਜਿਵੇਂ ਮਰਜ਼ੀ ਜੀ ਵੈਗਨ ਦੀਆਂ ਬਣਾ।
ਅੱਜ ਕੱਲ ਬੱਚਿਆਂ ਦੇ ਵਾਸਤੇ ਟੈਂਟ ਹਾਊਸ। ਮੈਂ
ਲਓ ਜੀ, ਫਿਰ ਇਹਦੇ ਤੇ ਬੈਠ ਕੇ ਤਾਂ ਦੇਖ ਲਈਏ, ਟੁੱਟ ਨਾ ਜਾਵੇ, ਮੈਂ ਪੈਸਾ ਨਹੀਂ ਦੇਣਾ ਜੇ ਟੁੱਟ ਗਿਆ।
ਜ਼ਰੂਰ ਬੈਠੋ ਸੁੱਖਾ ਜੀ, ਜ਼ਰੂਰ। ਮੈਂ ਕਿਹਾ ਚੱਲੂਗਾ ਜੀ, ਚੱਲੂਗਾ।
ਮੈਂ ਕਿਹਾ ਸਰ ਪੂਰਾ ਚੱਲੂਗਾ,
ਇਹ ਪੰਜਾਬ ਦੀ ਸ਼ਾਨ ਹੈ ਜੀ ਟਰੈਕਟਰ।
ਇੱਕ ਕੁਇੰਟਲ ਜੀ, ਇੱਕ ਕੁਇੰਟਲ
ਯਾਰ ਮੈਂ ਯਾਰ ਨੱਬੇ ਪਲੱਸ ਆ ਤਾਂ ਕਿਉਂ ਨਹੀਂ ਕੁਇੰਟਲ ਦਾ ਬੈਠ ਸਕਦਾ? ਵਾਕਈ ਬਾਜੂ ਪੂਰਾ।
ਪੂਰਾ ਸਰ ਪ੍ਰੋਪਰ ਚੱਲੂਗਾ, ਪੂਰਾ ਪ੍ਰੋਪਰ।
ਕਿਆ ਬਾਤ ਹੈ, ਕਿਆ ਬਾਤ ਹੈ। ਇਸ ਮਾਈਕ ਵੀ ਇਹ ਵਿੱਚ ਹੀ ਆ
ਸਰ ਮਾਈਕ ਮੁਈਕ ਸਭ ਕੁਝ ਨਾਲ ਹੈ ਜੀ, ਮਾਈਕ ਨਾਲ, ਚਾਰਜਰ ਨਾਲ ਸਿਰਫ ਛੇ ਸੌ ਰੁਪਏ ਦਾ।
ਭਾਜੀ, ਮਾਈਕ ਨਾਲ ਵਿੱਚ ਇਹਦੇ।
ਸਿਰਫ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ ਦੋ ਸੌ ਰੁਪਏ ਦਾ।
ਮੈਂ ਤਾਂ
ਇਹ ਮਾਡਲ ਕਾਰਾਂ ਨੇ ਸਰ, ਹਰ ਇੱਕ ਬੰਦਾ ਆਪਣੀ ਗੱਡੀਆਂ ਦੇ ਮੂਹਰੇ ਲਗਾਉਂਦਾ, ਬੱਚਿਆਂ ਨੂੰ ਉਂਝ ਵੀ ਬਹੁਤ ਸ਼ੌਕ ਹੁੰਦਾ।
ਨੇ ਹੈ
ਤੁਸੀਂ ਕੋਈ ਮਰਜ਼ੀ ਮਾਡਲ ਲਵੋ, ਜੀ ਵੈਗਨ ਲਵੋ, ਸਾਡੇ ਕੋਲ ਕੋਈ ਮਰਜ਼ੀ ਰੋਇਲ।
ਹਾਂ, ਇਹ ਇਹ ਮੇਰੇ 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 ਖਿਆਲ ਚ ਸ਼ੁਭਮ ਇਹ ਇਹ ਗੱਡੀ ਦੇ ਅੱਗੇ ਵੀ ਲੱਗ ਸਕਦੀ ਹੈ ਇਹ। ਹੁਣ ਇਹ ਨਾ ਤੁਸੀਂ ਕਹਦੇ ਵੀ ਅਸੀਂ ਛੇ ਸੌ ਦਾ ਸੱਤ ਸੌ ਦਾ ਦਿੰਨੇ ਆ।
ਸਰ ਲੱਕੜ ਦਾ, ਲੱਕੜ ਦਾ
ਹਾਂ, ਲੱਕੜ ਦਾ ਮੈਂ ਦੇਖ, ਅੱਛਾ ਹਾਂ ਵਾਕਈ ਵੁੱਡ ਦਾ
ਸਰ ਪੂਰਾ ਪਿਓਰ ਲੱਕੜ, ਪਿਓਰ ਲੱਕੜ ਸਾਢੇ ਚਾਰ ਸੌ।
ਅਲਮਾਰੀ ਹੈ ਜੀ ਇਹ।
ਹਾਂਜੀ ਹਾਂਜੀ ਸਰ, ਬੱਚਿਆਂ ਦੇ ਕੱਪੜੇ ਰੱਖਣ ਵਾਲੀ ਅਲਮਾਰੀ ਹੈ ਜੀ।
ਤੇ ਇਹ ਇਹ ਕਿੰਨੇ ਦਾ? ਜਲਦੀ ਜਲਦੀ ਪ੍ਰਾਈਸ ਪ੍ਰਾਈਸ।
ਸਰ ਸਿਰਫ ਸਾਢੇ ਅੱਠ ਸੌ।
ਓਏ ਹੋਏ, ਇਹ ਤਾਂ ਲਾਈਨ ਲੱਗੀ ਪਈ ਆ। ਕਹਿੰਦੇ ਪੀਸ ਇੱਕ ਲਵੋ ਚਾਹੇ ਪੰਜਾਹ ਲਵੋ, ਇੱਕ ਲਵੋ, ਦੋ ਲਵੋ, ਸੌ ਲਵੋ, ਪੰਜਾਹ ਲਵੋ, ਇਹ ਸਭ ਕੁਝ ਮਿਲਦਾ।
ਫਨ ਰਾਈਡ ਦੇ ਬੁਲਟ।
ਆ ਕੇ ਦੇਖੋ। ਐਡਰੈਸ ਤੁਹਾਨੂੰ ਦੱਸਦੇ ਹਾਂ, ਜਦੋਂ ਬੱਸ ਸਟੈਂਡ ਉਤਰੋਗੇ ਨਾ, ਬੱਸ ਸਟੈਂਡ ਤੋਂ ਕਾਲਜ ਰੋਡ ਚੜੋਗੇ ਤਾਂ ਤੁਹਾਨੂੰ Shubham Toy and Gift Gallery ਤੁਹਾਨੂੰ ਮਿਲੇਗੀ।
ਸ਼ੁਭਮ Toy and gallery. ਬਿਲਕੁਲ ਜੀ, ਦੇਖ ਸਕਦੇ ਹੋ ਕਿ ਸ਼ੁਭਮ Toy and Gift Gallery ਦੇ ਵਿੱਚ ਆਇਆ ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਕਿ ਵਾਕਈ ਤੁਹਾਨੂੰ ਇੱਥੇ ਤੁਹਾਡੇ ਆਪਣੇ ਬੱਚਿਆਂ ਲਈ ਕੀ ਕੁਝ ਮਿਲ ਸ- ਮਿਲ ਸਕਦਾ ਹੈ, ਕਿਉਂਕਿ ਬਹੁਤ ਨਾਮ ਸੁਣਿਆ ਤੇ ਅੱਜ ਇੱਥੇ ਅਸੀਂ ਪਹੁੰਚ ਵੀ ਗਏ ਹਾਂ। ਜੀ ਹਾਂ, ਸ਼ੁਭਮ Toy and Gift Gallery ਦੇ ਵਿੱਚ। ਕੀ ਬਾਤ ਹੈ! ਲੈ ਜੀ, ਇੱਧਰ ਆਓ। ਤੇ ਅੰਕਲ ਜੀ, ਇਹ ਤਾਂ ਤੁਸੀਂ ਪੈਸਿਆਂ ਦੀਆਂ ਪੂਰੀਆਂ ਗੱਡੀਆਂ ਦੀ ਗੱਡੀਆਂ ਤੁਸੀਂ ਇੱਥੇ ਲਾਈ ਫਿਰਦੇ ਹੋ। ਇਹ ਐਡੇ ਪੈਸੇ, ਕੀ ਗੱਲ, ਇਹ ਵੀ ਤੁਸੀਂ ਵੇਚਣੇ ਆ?
ਆਓ ਜੀ ਆਓ ਸੁੱਖਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ।
ਕੀ ਬਾਤ ਹੈ! ਧੰਨਵਾਦ ਅੰਕਲ ਜੀ, ਬਹੁਤ ਬਹੁਤ। ਨਾਮ ਸੁਣਿਆ ਸੀ ਸ਼ੁਭਮ ਗਿਫਟ ਐਂਡ ਟੋਏ ਗੈਲਰੀ ਦਾ ਤੇ ਅੱਜ ਜਿਹੜਾ ਹੈਗਾ ਬਾਖੂਬੀ ਆ ਵੀ ਗਏ। ਸਾਨੂੰ ਕਹਿੰਦੇ ਉੱਥੇ ਤੁਸੀਂ ਸਿਰਫ ਜ਼ਾਹਿਰ ਕਰਨੀ ਆ ਚੀਜ਼, ਲੈਣੀ ਕੀ ਆ, ਤੇ ਤੁਹਾਨੂੰ ਦੇ ਕੇ ਹੀ ਤੋਰਨਗੇ, ਪਸੰਦ ਆਏ ਨਾ ਆਏ। ਬਾਕੀ ਸੱਚ ਆ?
ਬ- ਬਿਲਕੁਲ ਸਹੀ ਸੁਣਿਆ ਤੁਸੀਂ ਜੀ, ਬਿਲਕੁਲ ਸਹੀ, ਸੋਲਾਂ ਆਨੇ ਸੱਚ ਸੁਣਿਆ ਤੁਸੀਂ।
ਕੀ ਬਾਤ ਹੈ! ਕਿਆ ਕਿਆ ਬਾਤ ਹੈ!
ਸਾਡੇ ਕੋਲੇ ਤੁਸੀਂ ਆ ਕੇ ਸਾਡੇ ਇਹ ਇਹ
ਪਹਿਲਾਂ ਤੂੰ ਪੈਸਿਆਂ ਪੈਸਿਆਂ ਥੋੜਾ ਦੱਸ ਦੋ ਜੀ। ਆਹ ਦੇਖੋ ਜੀ, ਗੱਡੀਆਂ ਲਾਈ ਪੈਣੇ ਦਸ, ਵੀਹ, ਪੰਜਾਹ, ਸੌ, ਨਵੇਂ ਨੋਟ ਤਾਂ ਵੈਸੇ ਨਹੀਂ ਮਿਲਦੇ।
ਇਹ ਸੁੱਖਾ ਜੀ ਐਕਚੁਅਲੀ ਬੱਚਿਆਂ ਦੇ ਨੋਟ ਨੇ ਜੀ ਇਹ।
ਅੱਛਾ ਜੀ, ਕਿਆ
ਬੱਚਿਆਂ ਨੂੰ ਸਮਝਾਉਣੇ ਆ ਵੀ ਛੋਟੇ ਬੱਚਿਆਂ ਨੂੰ ਵੀ ਸੌ ਦਾ ਨੋਟ ਕਿਹੜਾ, ਪੰਜਾਹ ਦਾ ਨੋਟ ਕਿਹੜਾ, ਵੀਹ ਦਾ ਨੋਟ ਕਿਹੜਾ ਹੈ, ਤਾਂ ਕਿ ਬੱਚੇ ਮਾਪੇ ਦੇ ਪ- ਪੈ- ਅਸਲੀ ਪੈਸੇ ਖਰਾਬ ਨਾ ਕਰਨ।
ਕਿਆ ਬਾਤ ਹੈ! ਇਹ ਸਿਰਫ ਇਹ ਬੱਚਿਆਂ ਨੇ ਇਹ ਕਹਿੰਦੇ ਨੇ ਫੁੱਲ ਫਨ, ਠੀਕ ਹੈ ਜੀ, ਉਹ ਮਤਲਬ ਚਿਲਡਰਨ ਬੈਂਕ ਦੇ।
ਹਾਂਜੀ, ਚਿਲਡਰਨ ਬੈਂਕ ਦੇ ਜੀ।
ਕਿਆ ਬਾਤ ਹੈ! ਲਓ ਜੀ, ਫਿਰ ਆ ਗਏ।
ਹਾਂਜੀ ਹਾਂ, ਸਾਡੇ ਕੋਲੇ ਤੁਸੀਂ ਵੈਰਾਈਟੀ ਦੇਖੋ ਸੁੱਖਾ ਜੀ।
ਪਹਿਲਾਂ ਪਹਿਲਾਂ ਇੱਕ ਤਸਵੀਰ ਜ਼ਰੂਰ ਮੈਂ ਤਾਂ ਸਾਰੀ ਦਿਖਾ ਦੇ ਕਿ ਵਾਕਈ ਜੋ ਸੁਣਿਆ ਸੀ ਕਿ ਸ਼ੁਭਮ Toy and Gift Gallery ਦੇ ਵਿੱਚ ਤੁਹਾਨੂੰ ਸਭ ਕੁਝ ਮਿਲਣ ਵਾਲਾ ਆ, ਤੇ ਮੇਰੇ ਖਿਆਲ ਦੇ ਵਿੱਚ ਵਾਕਈ ਇਹ ਗੱਲ ਸੱਚ ਹੈ। ਔਰ ਮਲੇਰਕੋਟਲਾ ਦੇ ਵਿੱਚ ਰਹਿ ਕੇ, ਉਹ ਵੀ ਬੱਸ ਸਟੈਂਡ ਦੇ ਨਾਲ ਰਹਿ ਕੇ ਤੁਹਾਨੂੰ ਇਹ ਸਭ ਕੁਝ ਮਿਲਣ ਵਾਲਾ ਹੈ। ਕੱਲੀ ਕੱਲੀ ਚੀਜ਼ ਬਹੁਤ ਥੋੜੇ ਸਮੇਂ ਦੇ ਵਿੱਚ ਸਮਝਾਉਣ ਦੀ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕੀ ਕੁਝ ਮਿਲ ਸਕਦਾ। ਪਹਿਲਾਂ ਤਾਂ ਅੰਕਲ ਜੀ ਤੁਹਾਨੂੰ ਮੈਂ ਦੱਸ ਦਵਾਂ, ਅੱਗੇ ਆ ਜਾਓ ਕਿ ਆ ਸ਼ੁਭਮ ਜੀ ਤੁਸੀਂ ਵੀ ਆਓ। ਸਭ ਤੋਂ ਪਹਿਲਾਂ ਤਾਂ ਅੰਕਲ ਜੀ ਆ ਆ ਪੈਸੇ ਨੇ, ਮੈਂ ਤੁਹਾਨੂੰ ਪੈਸੇ ਦੇ ਰਿਹਾ। ਇਹ ਪੈਸਿਆਂ ਦੇ ਵਿੱਚ ਮੈਂ ਆਪਦੇ ਬੱਚੇ ਨੂੰ ਬੱਚੇ ਨੂੰ ਖੁਸ਼ ਕਰਨਾ, ਇਹ ਦੱਸੋ ਵੀ ਮੇਰੇ ਸੰਤੁਸ਼ਟੀ ਹੋ ਜਾਏਗੀ ਇਹਦੇ ਵਿੱਚ?
ਸੁੱਖਾ ਜੀ, ਇਹ ਤਾਂ ਪੈਸੇ ਹੀ ਤੁਸੀਂ ਬਹੁਤ ਲਿਆਏ, ਇੰਨੇ ਪੈਸੇ ਨਾਲ ਤਾਂ ਤੁਹਾਨੂੰ ਗੱਡੀ ਲੈ ਕੇ ਆਣੀ ਪਊਗੀ।
ਹਾਂਜੀ
ਇੰਨੇ ਖਿਡੌਣੇ ਦੇ ਦੂੰਗਾ ਮੈਂ ਤੁਹਾਨੂੰ, ਇੰਨੇ ਲਿਫਾਫੇ 'ਚ ਨਹੀਂ ਪਾ ਕੇ ਦਿੰਦਾ, ਗੱਡੀ ਭਰ ਕੇ ਦਊਂਗਾ, ਗੱਡੀ ਭਰ ਕੇ ਜੀ।
ਸੇਠ ਸਾਹਿਬ, ਅਸਲ ਹੋਣੇ, ਅਸਲ ਖੜੇ ਕਾਕਾ, ਅਸਲ ਹੋਣੇ ਚਾਹੀਦੇ ਆ,
ਅਸਲ ਜੀ ਅਸਲ ਸੁੱਖਾ ਜੀ ਅਸਲ।
ਕਿਤੇ ਇਹ ਨਾ ਹੋਵੇ ਤੁਸੀਂ ਪਾ ਕੇ ਦੇਵਾਂ ਉੱਥੇ ਘਰ ਜਾ ਕੇ ਖਿੰਡ ਜਾਣ।
ਨਾ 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 ਨਾ, ਸਾਡਾ ਤਾਂ ਸ਼ੋਰੂਮ ਤੁਸੀਂ ਦੇਖੋ ਅਸੀਂ ਕਿੰਨੀ ਵੈਰਾਈਟੀ ਪਈ ਹੈ, ਤੁਹਾਨੂੰ ਸਾਰੀ ਵੈਰਾਈਟੀ ਇੱਕ ਇੱਕ ਪੀਸ ਦੀ।
ਕੀ ਬਾਤ ਹੈ! ਚਲੋ ਪੈਸੇ ਫੜਾਓ ਮੁੰਡੇ ਨੂੰ ਤੇ ਸਾਨੂੰ ਦਿਖਾਓ ਫਿਰ ਕੀ ਕੁਝ ਦੇ ਸਕਦੇ ਹੋ।
ਲਓ ਜੀ ਸ਼ੁਭਮ ਜੀ, ਆਓ ਤੁਸੀਂ, ਆ ਲਓ ਤੁਸੀਂ ਸੁੱਖਾ ਜੀ ਦੇ ਪੈਸੇ ਫੜੋ ਤੇ ਆਪਾਂ ਇਹਨਾਂ ਨੂੰ ਲਿਫਾਫੇ ਭਰ ਭਰ ਕੇ ਖਿਡੌਣਿਆਂ ਦੇ ਗੱਡੀ ਭਰ ਕੇ ਦਈਏ ਇਹਨਾਂ ਨੂੰ।
ਆਹ ਲਓ ਜੀ ਸ਼ੁਭਮ ਜੀ, ਕੀ ਬਾਤ ਹੈ, ਕੀ ਬਾਤ ਹੈ! ਯਾ ਆਓ ਬਾਜੀ, ਲਓ ਅੰਕਲ ਜੀ, ਮੋਟਾ ਮੋਟਾ ਦੱਸੋ ਫਿਰ ਸਾਨੂੰ ਕੀ ਕੀ ਦੋਗੇ।
ਹਾਂਜੀ, ਆਓ ਜੀ ਆਓ, ਦੇਖੋ ਜੀ,
ਆਓ ਜੀ, ਆਓ ਜੀ, ਆਓ ਜੀ। ਤੇ ਸੱਚ ਗੱਲ ਆ ਕਿ ਸੂਈ ਤੋਂ ਲੈ ਕੇ ਤੁਸੀਂ ਭਾਵੇਂ ਕਾਰ ਚੱਲਦੀ ਲੈ ਲਓ।
ਦੇਖੋ ਸਾਡੀ ਵੈਰਾਈਟੀ ਦੇਖੋ ਸੁੱਖਾ ਜੀ, ਸੀ ਵੈਰਾਈਟੀ।
ਅਰੇ ਵਾਹ ਜੀ ਵਾਹ! ਤਾਜ ਮਹਿਲ ਤੋਂ ਲੈ ਕੇ ਮੈਂ ਕਹਿੰਦਾ ਤੁਸੀਂ ਤਾਂ ਕਮਾਲ ਹੀ ਕਰਤੀ, ਐਡੀ ਜ਼ਿਆਦਾ ਵੈਰਾਈਟੀ ਅੰਕਲ ਜੀ ਤੁਸੀਂ ਸੰਭਾਲੀ ਬੈਠ। ਅੱਛਾ, ਇੱਧਰ ਵੀ ਸੈਕਸ਼ਨ ਆ।
ਹਾਂਜੀ ਹਾਂ, ਇੱਧਰ ਵੀ ਆਓ।
ਓ ਅਸਲ ਤਾਂ ਸ਼ੋਰੂਮ ਇੱਥੇ ਨੇ ਜੀ ਕਾਰਾਂ ਦੇ, ਜੀਪਾਂ ਦੇ। ਆਹ ਦੇਖੋ, ਇਹ ਅੰਕਲ ਜੀ ਚੱਲਦੀਆਂ ਨੇ?
ਆਹ ਦੇਖੋ ਜੀ, ਪੂਰੀਆਂ ਜੀ ਪੂਰੀਆਂ ਭੱਜੀਆਂ ਫਿਰਦੀਆਂ ਜੀ ਇਹ ਸੜਕਾਂ ਤੇ।
ਮੈਂ ਕਿਹਾ ਕਿਤੇ ਐ ਧੱਕਾ ਲੱਗਣ ਤਾਂ ਨਹੀਂ?
ਨਾ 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 ਨਾ, ਪੂਰੀ ਚੱਲੇਗੀ ਜੀ, ਭੱਜੂਗੀ ਜੀ, ਰਿਮੋਟ ਨਾਲ ਵੀ ਚੱਲੂਗੀ, ਬੱਚਾ ਆਪ ਵੀ ਚਲਾ ਸਕਦਾ ਇਹ।
ਹਾਂਜੀ, ਚੱਲੇਗੀ ਰਿਮੋਟ ਤੇ, ਮੈਨੂਅਲ ਪੈਰ ਨਾਲ ਚੱਲੂ।
ਮੈਨੂਅਲ ਜਿਵੇਂ ਆਪਾਂ ਅਸਲੀ ਗੱਡੀ ਚਲਾਉਣੇ ਆ ਉਵੇਂ ਹੀ ਚੱਲੂਗੀ ਇਹ।
ਕੀ ਬਾਤ ਹੈ। ਫਿਰ ਭਾਜੀ ਇਹਦਾ ਜੇ ਮਤਲਬ ਸੜਕ ਐਦਾਂ ਕੰਧ ਕੁੰਧ 'ਚ ਲੱਗੀ, ਟੁੱਟ ਗਈ?
ਮੈਂ ਕਿਹਾ ਜਿਵੇਂ ਮਰਜ਼ੀ ਕੰਧ 'ਚ ਵੱਜੇ ਜੀ, ਕੋਈ ਦਿੱਕਤ ਨਾ ਮੰਨਿਓ ਤੁਸੀਂ, ਪੂਰੀ ਰਿਪੇਅਰ ਹੈ ਜੀ, ਫੁੱਲ ਗਾਰੰਟੀ ਹੈ।
ਟੁੱਟਦੀ ਤਾਂ ਨਹੀਂ? ਅੱਛਾ, ਮਤਲਬ ਰਿਪੇਅਰ ਵਾਲਾ।
ਰਿਪੇਅਰ ਵੇਲ ਆਹ ਲਓ ਜੀ।
ਉਹ ਦੇਖੀ ਕਾਕਾ, ਉਹ ਟੁੱਟ ਜੋ ਅੰਕਲ ਜੀ।
ਉਹ ਮੈਂ ਕਿਹਾ ਸੁੱਖਾ ਜੀ ਕਿਉਂ ਘਬਰਾਉਣੇ ਹੋ, ਨਹੀਂ ਟੁੱਟਦੀ।
ਉਹ ਕਮਾਲ ਯਾਰ, ਕਮਾਲ ਕਰਤੀ, ਐਡਾ ਯਕੀਨ ਹੋ ਗਿਆ।
ਕਮਾਲ ਦੀ ਗੱਲ ਹੈ ਸੁੱਖਾ ਜੀ, ਨਹੀਂ ਟੁੱਟਦੀ ਇਹ। ਜੇ ਟੁੱਟ ਗਈ ਤਾਂ ਸਾਡੀ ਹੈ ਇਹ, ਸਾਡੀ ਹੈ।
ਅਰੇ ਕਿਆ, ਅੱਛਾ ਫਿਰ ਮਾਡਲ ਕਿਹੜੇ ਕਿਹੜੇ ਹੋਣਗੇ ਇਹਦੇ ਵਿੱਚ?
ਮਾਡਲ ਦੇਖੋ,
ਹਾਂਜੀ ਹਾਂਜੀ,
ਰਾਇਲ ਰੋਜ਼ ਤੋਂ ਸ਼ੁਰੂ ਕਰ ਲਓ ਜੀ।
ਆਹ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ।
ਅੱਛਾ ਰਾਇਲ ਰਾਇਲਸ, ਅੱਛਾ ਯਾਰ ਕੀ ਬਾਤ ਹੈ। ਇਹ ਵੀ ਪੂਰੀ ਮਤਲਬ ਹਾਰ ਪੂਰਾ ਉਹ ਹੈ ਨਾ।
ਮੈਂ ਕਿਹਾ ਜੀ ਤਸੱਲੀ ਪੂਰੀ ਐਨ, ਦੋ ਦੋ ਬੱਚੇ ਇਕੱਠੇ ਬੈਠਣ ਜੀ ਵਿੱਚ, ਦੋ ਦੋ ਬੱਚੇ ਪੂਰੇ ਬੈਠ ਕੇ ਐਨ ਭਜਾਉਣ ਸੜਕ ਦੇ ਉੱਪਰ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਇਹ ਇਹ ਅੰਕਲ ਜੀ ਇਹ ਕਿਹੜਾ ਮਾਡਲ ਆ?
ਇਹ ਇੱਕੀ ਅਠਾਸੀ ਜੀ।
ਇੱਕੀ ਅਠਾਸੀ ਜੀਪ ਦਾ। ਅਰੇ ਕੀ ਬਾਤ ਹੈ, ਮਤਲਬ ਮੇਰੇ ਮੇਰਾ ਵਜਨ ਦੇਖਾਂ ਮੈਂ, ਉਹ ਵਾਕਈ ਯਾਰ ਲੈ ਇਹ ਤਾਂ ਕਮਾਲ ਦੀ ਗੱਲ ਆ ਸੱਚੀ, ਬਹੁਤ ਹੈਵੀ ਆ, ਇਹ ਵੀ ਬਹੁਤ ਹੈਵੀ ਆ।
ਹਾਂ ਜੀ,
ਇਹ ਵੀ ਇੱਕ ਚਲਾ ਕੇ ਦੇਖੋ।
ਨਹੀਂ ਨਹੀਂ ਵੀ ਚਲਾਉਣੀ ਤਾਂ ਕਾਹਦੇ ਵਾਸਤੇ ਆ, ਪਰ ਫਿਰ ਵੀ ਬਹੁਤ ਸ਼ਾਨਦਾਰ। ਅੱਛਾ, ਅਰੇ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਵਾਹ।
ਪੂਰੀ ਲਾਈਟਿੰਗ ਜੀ।
ਬੰਦ ਹੀ ਰੱਖੋ ਜੀ ਇਹਨੂੰ, ਕੋਈ ਗੱਲ ਨਹੀਂ। ਕਿੱਥੋਂ ਬੰਦ ਕਰੋ ਇਹਨੂੰ, ਚਲੋ ਬੰਦ ਕਰੋ ਜਲਦੀ ਜਲਦੀ। ਹਾਂ, ਆਵਾਜ਼ ਹਾਂ, ਤੋ ਸਾਰਾ ਕੁਝ ਇਸੇ ਮਿਊਜ਼ਿਕ ਸਿਸਟਮ ਦੀ ਆ, ਸਭ ਕੁਝ ਇਹਦੇ ਵਿੱਚ ਆ ਜੀ।
ਹਾਂਜੀ,
ਉਹ ਵੱਡੇ ਵੱਡੇ ਮਾਡਲ ਵੀ ਪਏ ਨੇ।
ਪੂਰੇ ਦੇਖੋ ਕਿੱਡੇ ਕਿੱਡੇ ਬੜੇ।
ਅੱਛਾ, ਵਜਨ ਕਿੰਨਾ ਕਿੰਨਾ ਉਠਾ ਲਾਂਗੇ ਸ਼ੁਭਮ?
ਅੱਸੀ,
ਅੱਸੀ ਨੱਬੇ ਕਿਲੋ ਦੀ ਕੰਪੈਸਿਟੀ ਹੈ।
ਅੱਛਾ, ਅੱਸੀ ਨੱਬੇ ਕਿਲੋ ਜਿਹੜਾ ਵਜਨ ਉਠਾ ਲੈਂਦੇ ਨੇ।
ਹਾਂਜੀ, ਵਜਨ ਚੱਕ ਲੂਗਾ ਜੀ ਅੱਸੀ ਨੱਬੇ ਕਿਲੋ ਵਜਨ ਜੀ।
ਸ਼ੁਭਮ, ਆਓ ਮਾਰਕੀਟ ਦੇ ਵਿੱਚ ਉੱਥੇ ਚੱਲੋ ਤੇ ਸਾਨੂੰ ਦੱਸੋ ਕਿ ਤੁਸੀਂ ਤਾਂ ਬਾਈਕ ਵੀ, ਸਕੂਟਰ ਵੀ, ਐਕਟਿਵਾ ਵੀ, ਕੀ ਬਾਤ ਹੈ, ਕੀ ਬਾਤ ਹੈ।
ਸੁੱਖਾ ਜੀ, ਪਹਿਲਾਂ ਤਾਂ ਅਸੀਂ ਤੁਹਾਡੇ ਪੰਜਾਬ ਟਾਈਮ ਵਾਲਿਆਂ ਦਾ, ਸਾਰਿਆਂ ਦਰਸ਼ਕਾਂ ਦਾ ਦਿਲੋਂ ਆਪਣੇ ਹੱਥ ਜੋੜ ਕੇ ਸਾਰਾ ਸਵਾਗਤ ਕਰਦੇ ਹਾਂ।
Thank you, thank you, thank you.
ਤੁਹਾਡੇ ਸਾਡੇ ਕੋਲ ਤੁਹਾਨੂੰ ਬੱਚਿਆਂ ਦੇ ਲਈ ਸਾਰਾ ਸਮਾਨ, ਬੱਚਿਆਂ ਦੇ ਲਈ ਇੱਕ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਬੱਚਿਆਂ ਦੇ ਬਾਈਕ, ਜਿਹੜਾ ਕਿ ਤੁਸੀਂ ਕੁਝ ਨਹੀਂ ਕਰਨਾ, ਬਸ ਤੁਸੀਂ ਸਾਡੇ ਕੋਲ ਆਉਣਾ, ਸਾਡੀ ਤਸੱਲੀ ਹੈ।
ਹਾਂਜੀ ਹਾਂਜੀ,
ਅਸੀਂ ਤੁਹਾਡੇ ਬੱਚੇ ਵਾਸਤੇ ਸਾਰੀ ਚੀਜ਼ ਇੱਕ ਤੋਂ ਇੱਕ ਪੂਰੀ ਵਧੀਆ, ਪੂਰੀ ਐਨ ਪੂਰੀ ਰੇਸ ਵਾਲਾ ਪੀਸ ਹੈ ਜੀ।
ਇਹ ਰੇਸ ਆ, ਕੀ ਬਾਤ ਆ। ਆਓ ਅੰਕਲ ਜੀ।
ਬੱਚਾ ਚਲਾਊਗਾ ਐਨ ਓਕੇ ਹੈ।
ਹਾਂਜੀ,
ਬੱਚੇ ਨੂੰ ਉੱਪਰ ਬੈਠਣਾ ਹੈ, ਬਟਨ ਤੁਸੀਂ ਸਟਾਰਟ ਕਰਨਾ, ਕਿਵੇਂ ਮਰਜ਼ੀ ਬੱਚਾ ਚਲਾਈ ਜਾਵੇ।
ਨਹੀਂ ਹੁਣ ਬੰਦਾ ਚਾਰ ਪੰਜ ਹਜ਼ਾਰ ਇਹਦੇ ਲਈ ਕਿੱਥੋਂ ਖਰਚੇ?
ਸੁੱਖਾ ਜੀ, ਚਾਰ ਪੰਜ ਹਜ਼ਾਰ, ਤੁਸੀਂ ਚਾਰ ਪੰਜ ਹਜ਼ਾਰ ਕਹਿ ਕੇ ਉਹ ਪੰਜ ਹਜ਼ਾਰ 'ਚ ਤਾਂ ਅਸੀਂ ਤੁਹਾਨੂੰ ਵੱਡਾ ਬਾਈਕ ਦੇ ਦਾਂਗੇ, ਬੱਚਿਆਂ ਦਾ ਵੱਡਾ ਬਾਈਕ।
ਹਾਂਜੀ, ਨਹੀਂ ਹੁਣ ਵੀ ਇਹ ਇਹ ਚਾਰ ਪੰਜ ਹਜ਼ਾਰ ਦਾ ਨਹੀਂ, ਕਿੰਨੇ ਦਾ ਕਹੋਗੇ?
ਸੁੱਖਾ ਜੀ, ਅਸੀਂ ਇਹ ਵਾਲਾ ਬਾਈਕ ਤੁਹਾਨੂੰ ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ।
ਉਹ ਵੀ ਚੱਲਣ ਵਾਲਾ।
ਚੱਲਣ ਵਾਲਾ, ਬੈਟਰੀ ਤੇ ਚੱਲਣ ਵਾਲਾ ਬਾਈਕ ਸਿਰਫ ਤੁਹਾਨੂੰ ਤਿੰਨ ਹਜ਼ਾਰ ਰੁਪਏ 'ਚ ਦੇਵਾਂਗੇ,
ਲੋ
ਨਾਲ
ਜਿਹਦੇ ਵਿੱਚ
ਕਮਾਲ, ਅਰੇ
ਲਾਈਟਿੰਗ, ਨਾਲ ਮਿਊਜ਼ਿਕ।
ਜਿਹਦੇ ਵਿੱਚ ਅਸੀਂ ਤੁਹਾਨੂੰ ਕਿੰਨੇ ਹੀ ਡਿਜ਼ਾਈਨ, ਚਾਰ ਪੰਜ ਤਰ੍ਹਾਂ ਦੇ ਡਿਜ਼ਾਈਨ ਦੇਵਾਂਗੇ।
ਵਾਹ, ਇਹ ਵੀ ਤਿੰਨ ਹਜ਼ਾਰ ਵਾਲਾ।
ਪੂਰਾ ਜੀ ਪੂਰਾ ਤਿੰਨ ਹਜ਼ਾਰ ਰੁਪਏ ਵਾਲਾ।
ਬੰਦ ਬੰਦ ਕਰੋ, ਬੰਦ ਕਰੋ, ਗਾਣੇ ਨਹੀਂ ਲਾਣੇ ਆਪਾਂ।
ਆਹ ਲਓ ਜੀ, ਆਹ ਲਓ,
ਬਿਲਕੁਲ ਜੀ, ਸਾਊਂਡ ਸਿਸਟਮ ਦੇ ਨਾਲ ਆ ਤੇ ਆਵਾਜ਼ਾਂ ਵੀ ਪੂਰੀਆਂ ਬੁਲੇਟ ਵਾਲੀਆਂ ਕੱਢਦਾ।
ਪੂਰੀ ਪੂਰੀਆਂ ਜੀ ਪੂਰੀਆਂ। ਸਾਡੇ ਕੋਲ ਤੁਸੀਂ ਪੂਰੀ ਵੈਰਾਈਟੀ ਦੇਖੋ, ਸਾਡੇ ਕੋਲ ਬੱਚਿਆਂ ਦੀ ਕਾਰਾਂ, ਜੀਪਾਂ।
ਕੀ ਬਾਤ ਹੈ, ਅਰੇ
ਅਗਰ ਤੁਹਾਡਾ ਬੱਚਾ ਅੱਠ ਸਾਲ ਦਾ, ਦਸ ਸਾਲ ਦਾ, ਸਾਡੇ ਕੋਲ ਉਹਦੇ ਵਾਸਤੇ ਵੀ ਤੁਹਾਨੂੰ ਪੂਰੀ ਜੀਪ ਮਿਲੂਗੀ।
ਹੂੰ, ਇਹ ਤਾਂ ਦੋ ਜਣੇ ਬੈਠਣਗੇ,
ਬਾਊ ਜੀ, ਪੂਰੇ ਦੋ ਬੱਚੇ ਬੈਠਣਗੇ, ਪੰਜ ਪੰਜ ਸਾਲ ਦੇ, ਸੱਤ ਸੱਤ ਸਾਲ ਦੇ, ਦੋ ਦੋ ਬੱਚੇ।
ਉਹ ਵੀ ਉਹ ਵੀ ਚਾਲੀ ਚਾਲੀ ਪੰਤਾਲੀ ਪੰਤਾਲੀ ਕਿਲੋ ਦੇ।
ਇੱਕ ਕੁਇੰਟਲ ਦੀ ਵਜਨ ਕਪੈਸਿਟੀ ਸੁੱਖਾ ਜੀ। ਤੁਸੀਂ
ਅਰੇ ਇੱਕ ਕੁਇੰਟਲ, ਅਰੇ ਕੀ ਬਾਤ ਹੈ, ਪੰਜਾਹ ਪੰਜਾਹ ਕਿਲੋ ਦੇ ਦੋ ਹੱਟੇ ਕੱਟੇ ਨੌਜਵਾਨ ਬੈਠ ਸਕਦੇ ਨੇ। ਆਹ ਦੇਖ ਲਓ, ਲੜਕੀਆਂ ਨਾਲ ਗੁੱਸੇ ਹੋਏ, ਲੜਕੀਆਂ ਦੇ ਲਈ ਗਰਲਸ ਕਲਰ ਵੀ ਨੇ ਔਰ ਲੜਕੀਆਂ ਦੇ ਲਈ ਐਕਟਿਵਾ ਸਕੂਟਰ ਵੀ ਨੇ, ਵੈਸਪਾ।
ਲੜਕੀਆਂ ਲਈ ਸਪੈਸ਼ਲ ਵੈਸਪਾ ਬੱਚਿਆਂ ਦੇ।
ਇੱਧਰ ਵੀ ਦੇਖੋ, ਆਹ ਰੰਗ ਕਮਾਲ ਕਰਤੇ ਵੀ ਆਹ ਲੜਕੀਆਂ ਦੇ ਪਸੰਦ ਫੇਵਰਟ ਕਲਰ ਹੋਣ ਵਾਲਾ ਆ ਜਿਹੜਾ ਪਿੰਕ ਆ। ਤੇ ਵਾਕਈ ਇਹ ਵੈਸਪਾ ਸਕੂਟਰ ਲਾ ਲਓ, ਐਕਟਿਵਾ ਲਾ ਲਓ।
ਅੱਜ ਕੱਲ
ਆਹ ਜੀਪ ਪੁਰਾਣੀ ਦੇਖੋ, ਪੁਰਾਣੇ ਸਮੇਂ ਦੀ ਜੇਕਰ ਜੀਪ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਖਰੀਦ ਕੇ ਵੱਡੀ ਦੇ ਸਕਦੇ, ਘੱਟੋ ਘੱਟ ਇਹ ਜੀਪ ਆ, ਇਹ ਤਾਂ ਹੋ ਗਈ ਫਿਰ ਸ਼ੁਭਮ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਰੁਪਏ ਦੀ।
ਨਹੀਂ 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 ਸਰ, ਪੰਦਰਾਂ ਵੀ ਅੱਜ ਆਪਾਂ ਪੰਜ ਲੈਣੀਆਂ ਨੇ।
ਹਾਂਜੀ ਹਾਂਜੀ
ਇਹ ਸਰ ਸਿਰਫ ਤੁਹਾਨੂੰ ਪੰਜ ਹਜ਼ਾਰ ਰੁਪਏ ਦੀ ਹੈ।
ਯਾਰ ਜੀਪ ਆ ਉਹ।
ਸਰ, ਬੈਟਰੀ ਤੇ ਚੱਲਣ ਵਾਲੀ ਜੀਪ ਸਿਰਫ ਪੰਜ ਹਜ਼ਾਰ ਰੁਪਏ ਦੀ।
ਅੱਛਾ, ਚੱਲਦੀ ਵੀ ਆ।
ਸਰ, ਚੱਲਦੀ ਹੈ, ਨਾਲ ਰਿਮੋਟ ਨਾਲ ਵੀ ਚੱਲਦੀ ਹੈ, ਨਾਲ ਬੱਚਾ ਵੀ ਚਲਾ ਸਕਦਾ।
ਅਰੇ ਯਾਰ ਮੈਂ ਕੀ ਕਰਾਂ ਮੈਂ, ਐਡੀ ਵੱਡੀ ਕੁਆਲਿਟੀ ਤੇ ਐਡੀ ਵੱਡੀ ਜੀਪ ਦਾ ਮਾਡਲ ਯਾਰ ਸਿਰਫ ਮਹਿਜ ਪੰਜ।
ਆਹ ਦੇਖੋ, ਅੱਜ ਤੁਹਾਨੂੰ
ਦੇਖੋ ਉੱਪਰ ਪਿਆ, ਮੈਂ ਕਹਿੰਦਾ ਫੋਰਨਰ ਬਾਹਰਲਾ ਮੈਨੂੰ ਬੁਲੇਟ ਲੱਗਦਾ ਉਹ ਕੀ ਆ ਉਹ।
ਸਰ ਇਹ ਹੈ ਹੀ ਬਾਹਰਲੇ ਬੱਚੇ ਵਾਸਤੇ, ਜਿਵੇਂ ਤੁਸੀਂ ਬਾਹਰਲਾ ਬੱਚਾ ਕੋਈ ਆਵੇ, ਕੋਈ ਆਪਣਾ ਇੰਡੀਆ ਬੱਚਾ ਆਵੇ, ਹਾਲੇ ਹਾਲੇ
ਹਾਰਲੇ ਹਾਰਲੇ ਹਾਰਲੇ, ਵਾਹ ਜੀ ਵਾਹ। ਫਿਰ ਇਹਦੀ ਕੀਮਤ ਕਿੰਨਾ ਸ਼ੁਭਮ?
ਇਹ ਸਰ ਜੋ ਤੁਸੀਂ ਕਹੋਗੇ ਉਹ ਲਗਾ ਦਾਂਗੇ।
ਨਹੀਂ ਮੈਨੂੰ ਤਾਂ ਯਾਰ ਤਿੰਨ ਟਾਇਰ ਨੇ ਇਹਦੇ।
ਤਿੰਨ ਟਾਇਰ ਵਾਲਾ, ਡਬਲ ਬੈਟਰੀ, ਡਬਲ ਮੋਟਰ ਦੇ ਵਿੱਚ।
ਕੀ ਬਾਤ ਹੈ। ਮੈਂ double motor ਹੋਊਗਾ ਪੰਦਰਾਂ ਤਾਂ, ਪੰਦਰਾਂ ਜਾਂ ਚੌਦਾਂ, ਚੌਦਾਂ ਤਾਂ ਹੋਊਗਾ
Double motor sir, double motor. ਨਹੀਂ ਸਰ, ਨਹੀਂ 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 ਸਰ, ਬਹੁਤ ਸਸਤਾ ਲਾ ਦਾਂਗੇ ਤੁਹਾਨੂੰ ਅਸੀਂ।
ਭਾਈ। ਚੱਲਦਾ।
ਐਨ ਪੂਰਾ ਚੱਲਦਾ, ਭੱਜਦਾ ਹੀ ਭੱਜਦਾ।
ਚਲੋ ਮੈਂ ਕਹਿਣਾ ਮੇਰੇ ਗਾਹਕਾਂ ਨੂੰ ਤੁਸੀਂ ਨੌ ਹਜ਼ਾਰ ਦਾ ਲਾ ਦਿਓ।
ਸਰ, ਤੁਹਾਡੀ ਜ਼ਬਾਨ ਨੂੰ ਫੁੱਲ ਫੁੱਲ ਚੜਾਈ, ਜੋ ਤੁਸੀਂ ਕਹਤਾ ਦੇਤਾ ਬਸ।
ਹਾਂਜੀ ਨੌ ਠੀਕ ਆ।
ਓਕੇ ਜੀ,
ਲਓ ਜੇਕਰ ਮੇਰਾ ਨਾਂ ਲੈ ਕੇ ਕੋਈ ਆਉਂਦਾ ਤਾਂ ਉਹਨੂੰ ਨੌ ਹਜ਼ਾਰ ਦਾ।
ਪੂਰਾ ਜੀ ਪੂਰਾ। ਬਸ ਬੰਦਾ ਵੀਡੀਓ ਸ਼ੇਅਰ ਕਰਕੇ ਆਵੇ ਆਪਣੀ।
ਕਿਆ ਬਾਤ ਹੈ। ਹਾਂ ਮੈਂ ਗਿਫਟਾਂ ਹੀ ਭਾਲੂ ਬਾਅਦ ਦੇ ਵਿੱਚ ਤੁਹਾਡੇ ਤੋਂ ਆਪਦੇ ਲੋਕਾਂ ਲਈ।
ਸਰ, ਹਰ ਇੱਕ ਨੂੰ ਲੈ ਕੇ
ਤੇ ਆਹ ਰੂਬੀਕੌਨ ਅੱਜ ਕੱਲ ਆਹ ਡਿਮਾਂਡ ਆ ਲੋਕਾਂ ਦੀ ਆ। ਅੱਛਾ ਆਵਾਜ਼ ਵੀ ਆ, ਦੁਬਾਰਾ ਦੁਬਾਰਾ ਆਵਾਜ਼, ਦੁਬਾਰਾ ਦੁਬਾਰਾ ਦਾ ਰੇਸ ਦਿੰਨੇ ਆ ਤਾਂ ਆਵਾਜ਼ ਘਟਦੀ ਹੈ।
ਇਹਦੇ 'ਚ
ਨਹੀਂ ਆਵਾ ਯਾਰ ਇਹ ਵਾਹ ਜੀ।
ਇੰਡੀਕੇਟਰ ਵੀ ਦੋ ਹੀ ਚੱਲਦੇ ਨੇ, ਇੰਡੀਕੇਟਰ ਵੀ ਚੱਲਦੇ ਨੇ।
ਅੱਛਾ ਇੰਡੀਕੇਟਰ ਵੀ ਚੱਲਦੇ ਆ, ਇਹਨੂੰ ਕਹਿੰਦੇ ਨੇ ਰੂਬੀਕੌਨ। ਅੱਛਾ ਦੋ ਬੱਚ, ਅੱਛਾ ਜੀ ਇਹ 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 ਊਂ ਤਾਂ ਹੀ ਨਾਜ਼ੁਕ ਵੀ ਟੁੱਟ ਜਾਵੇ।
ਦੋ ਬੱਚਿਆਂ ਦੇ ਬੈਠਣ ਵਾਸਤੇ ਬਹੁਤ ਵੱਡਾ ਸਾਈਜ਼ ਦਾ ਪੀਸ ਹੈ ਜੀ। ਉਹ ਨਾ ਭਾਈ, ਕਿ ਮਰਜ਼ੀ ਭਗਾ ਭਗਾ ਕੇ ਮਾਰੋ।
ਓ ਓ ਓ ਦੇਖੀ ਓ ਮੈਂ ਭਾਜੀ ਤੁਸੀਂ ਤਾਂ ਨਹੀਂ,
ਜਿਵੇਂ ਮਰਜ਼ੀ ਭਗਾ ਭਗਾ ਮਾਰੋ ਜੀ ਇਹਨੂੰ।
ਤੇ ਮਾਰੋ ਜੀ ਇਹਨੂੰ,
ਤੁਸੀਂ ਤਾਂ ਮੇਰੇ ਖਿਆਲ
ਦੋ ਬੱਚਿਆਂ ਦੇ
ਚੱਕ ਲਓ।
'ਚ ਉਹ ਦੇਖਿਓ ਯਾਰ, ਇਹ ਤਾਂ ਇਦਾਂ ਇਹ ਇਹ ਭਗਾ ਭਗਾ ਕੇ ਮਾਰਦੇ ਨੇ।
ਬੈਠਣ ਵਾਸਤੇ ਵਧੀਆ ਅਸਲੀ ਗੱਡੀ ਰੂਬੀਕੌਨ।
ਵਿੰਡੋਜ਼ ਵੀ ਖੁੱਲਦੀਆਂ ਨੇ ਜੀ।
ਵਿੰਡੋ ਵੀ ਖੁੱਲਦੀਆਂ ਦੇਖੋ ਜੀ ਇਹਨੂੰ।
ਨਹੀਂ ਭਗਾ, ਅੱਛਾ ਅੱਛਾ ਟਾਕੀਆਂ ਵੀ ਖੁੱਲਦੀਆਂ।
ਲੋ ਜੀ, ਤਾਕੀਆਂ ਵੀ
ਹਾਂਜੀ,
ਤੁਹਾਡਾ
ਖੁੱਲਦੀਆਂ ਨੇ ਜੀ।
ਅੱਜ ਕੱਲ ਬੱਚਿਆਂ ਦੇ ਵਾਸਤੇ ਟੈਂਟ ਹਾਊਸ।
ਬੱਚਾ ਨਾ ਜਦ ਬੈਠ ਕੇ ਨਿਕਲੂਗਾ ਤਾਂ ਰੀਲਾਂ ਸ਼ੁਭਮ ਰੀਲਾਂ ਜਿਵੇਂ ਮਰਜ਼ੀ ਜੀ ਵੈਗਨ ਦੀਆਂ ਬਣਾਉਣ ਇਹਨਾਂ ਦੇ ਬੱਚੇ, ਕਮਾਲ ਕਰਤੀ।
ਮੈਂ ਜਿਵੇਂ ਮਰਜ਼ੀ ਸਰ, ਜਿਵੇਂ ਮਰਜ਼ੀ, ਜਿਵੇਂ ਮਰਜ਼ੀ
ਆਹ ਲਓ ਜੀ ਇਹ ਮਾਰਦੇ।
ਪੰਜਾਬ ਪੰਜਾਬ ਦੀ ਸ਼ਾਨ ਟਰੈਕਟਰ
ਟਰੈਕਟਰ ਆ ਗਿਆ ਜੀ ਪੰਜਾਬ।
ਆਏ ਹਾਏ ਹਾਏ, ਆਹ ਤਾਂ ਆਹ ਤਾਂ ਮੈਂ ਇੱਕ ਮਿੰਟ, ਮੈਂ ਪਹਿਲਾਂ ਮੈਂ ਚੈੱਕ ਕਰੂੰਗਾ।
ਪੰਜਾਬ ਦੀ ਸ਼ਾਨ।
ਮੇਰਾ ਵਜਨ ਅੱਸੀ ਨੱਬੇ ਕਿਲੋ ਆ। ਆਹ ਲਓ ਜੀ, ਮੈਂ ਵਾਕਈ ਯਾਰ ਲਾ
ਇਹ ਪੈਰਾਂ ਨਾਲ ਨਹੀਂ, ਇਹ ਬੈਟਰੀ ਨਾਲ ਚੱਲਦਾ ਜੀ।
ਚਲੋ ਬਾਕੀ ਵਜਨ ਦੀ ਗੱਲ ਕਰ ਰਹੇ ਹਾਂ ਕਿ ਵਜਨ ਯਾਰ ਇਹ ਪੂਰਾ ਕੰਟਰੋਲ ਕਰ ਰਿਹਾ।
ਸਰ, ਪੂਰਾ ਜੀ ਪੂਰਾ
ਅੰਕਲ ਜੀ,
ਮੈਂ ਕਿਹਾ ਜੀ ਪੂਰੇ ਪੰਜਾਬ ਦੀ ਸ਼ਾਨ ਹੈ ਜੀ
ਪੂਰਾ।
ਅੰਕਲ ਜੀ ਮੈਂ ਕਮਾਲ ਹੋ ਗਿਆ, ਕਮਾਲ ਹੋ ਗਿਆ ਤੁਹਾਡਾ।
ਇਹ।
ਚਲੋ ਸਟਿੱਕਰ ਜਿਹਾ ਲੈ ਗਿਆ, ਪਰ ਵਾਕਈ ਯਾਰ ਕਮਾਲ ਦੀ ਗੱਲ ਆ ਕਿ ਤੁਸੀਂ ਟਰੈਕਟਰ ਦੇ ਰਹੇ ਹੋ। ਅੱਛਾ ਇਹ ਤਾਂ ਹੋਊਗਾ ਯਾਰ, ਹੁਣ ਨਾ ਤੁਸੀਂ ਬੋਲਿਓ ਕਿੰਨਾ ਹੋਊਗਾ? ਮੇਰੇ ਖਿਆਲ ਦੇ ਵਿੱਚ ਘੱਟੋ ਘੱਟ ਇਹ ਤਾਂ ਪੰਦਰਾਂ ਹਜ਼ਾਰ ਬਾਰਾਂ ਪਰ ਪੰਦਰਾਂ ਪੰਦਰਾਂ ਦਾ ਹੋਊਗਾ। ਲਓ ਜੀ, ਫਿਰ ਇਹਦੇ ਤੇ ਬੈਠ ਕੇ ਤਾਂ ਦੇਖ ਲਈਏ, ਟੁੱਟ ਨਾ ਜਾਵੇ, ਮੈਂ ਪੈਸਾ ਨਹੀਂ ਦੇਣਾ ਜੇ ਟੁੱਟ ਗਿਆ।
ਜ਼ਰੂਰ ਬੈਠੋ ਸੁਖਰਾ ਜੀ, ਜ਼ਰੂਰ। ਮੈਂ ਕਿਹਾ ਟੁੱਟ ਗਿਆ ਸਾਡਾ ਜੀ,
ਸਾਡਾ ਸਰ, ਸਾਡਾ, ਤੁਸੀਂ ਬੈਠੋ ਤੁਸੀਂ।
ਲੈ ਆ ਲਓ ਜੀ, ਇਹ ਆ ਲਓ ਜੀ, ਚਲੋ ਚੱਲੂਗਾ ਵੀ।
ਟੁੱਟ ਗਿਆ ਸਾਡਾ, ਤੁਸੀਂ ਚਲਾ ਕੇ ਦੇਖੋ ਇਹਨੂੰ। ਚੱਲੂਗਾ ਜੀ, ਚੱਲੂਗਾ।
ਮੈਂ ਕਿਹਾ ਸਰ ਪੂਰਾ ਚੱਲੂਗਾ।
ਇਹ ਪੰਜਾਬ ਦੀ ਸ਼ਾਨ ਹੈ ਜੀ ਟਰੈਕਟਰ, ਸਾਡੇ ਪੰਜਾਬੀਆਂ ਦੀ ਸ਼ਾਨ।
ਲਓ ਜੀ ਲਓ, ਇਹ ਇਹ ਗੱਡਾ ਕਹਿੰਦੇ ਹੁੰਦੇ ਨੇ ਜੱਟ ਜ਼ਿਮੀਂਦਾਰ ਨੂੰ, ਤੇ ਵਾਕਈ ਤੁਹਾਡੇ ਕਿੰਨੇ ਦਾ?
ਇੱਕ ਕੁਇੰਟਲ ਦਾ ਪੂਰਾ ਬੱਚਾ ਬੈਠ ਸਕਦਾ ਹੈ ਕਿ ਮਰਜੀ। ਇੱਕ ਕੁਇੰਟਲ ਜੀ, ਇੱਕ ਕੁਇੰਟਲ।
ਜਦ ਮੈਂ ਯਾਰ ਨੱਬੇ ਪਲੱਸ ਆ ਤਾਂ ਕਿਉਂ ਨਹੀਂ ਕੁਇੰਟਲ ਦਾ ਬੈਠ ਸਕਦਾ? ਵਾਕਈ ਤੁਹਾਡੇ ਆਪਣੇ ਬੱਚਿਆਂ ਲਈ ਯਾਰ ਤੁਸੀਂ ਘੱਟੋ ਘੱਟ ਇਹ ਇਹਨੂੰ ਆਫ ਕਰੋ ਜੀ, ਘੱਟੋ ਘੱਟ ਤੁਸੀਂ ਆਪਣੇ ਬੱਚਿਆਂ ਲਈ ਜਿਹੜਾ ਹੈਗਾ ਟਰੈਕਟਰ ਯਾਰ ਸ਼ਾਨਦਾਰ ਜਾਨ ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ, ਪੰਦਰਾਂ
ਆਇਓ ਤੁਹਾਨੂੰ ਹੋਰ ਆਈਟਮਾਂ ਦਿਖਾਈਏ। ਸਰ ਕਿੰਨਾ? ਨੌ ਹਜ਼ਾਰ ਸਰ, ਨੌ ਹਜ਼ਾਰ।
ਯਾਰ ਤੁਸੀਂ ਅੰਕਲ ਜੀ ਕਮਾਲ ਦੀ ਗੱਲ ਆ, ਐਡੀ ਵੱਡੀ ਚੀਜ਼
ਸੌ ਪਰਸੈਂਟ ਸ਼ੁਭਮ ਨੇ ਸਹੀ ਗੱਲ ਕਹੀ ਹੈ ਜੀ, ਸੌ ਪਰਸੈਂਟ।
ਨੌ ਹਜ਼ਾਰ।
ਨੌ ਹਜ਼ਾਰ ਰੁਪਏ ਦੇਵਾਂਗੇ, ਨਾਲ ਇਹਦੇ ਗਿਫਟ ਵੀ ਦੇਵਾਂਗੇ ਅਸੀਂ ਜੀ।
ਨਹੀਂ ਫਿਰ ਨਹੀਂ ਫਿਰ ਇਕੱਲਾ ਟਰੈਕਟਰ ਟਰਾਲੀ ਅਲੱਗ ਹੋਊ,
ਨਾ ਜੀ ਨਾ, ਟਰਾਲੀ ਨਾਲ,
ਨਹੀਂ ਨਹੀਂ ਸਰ, ਟਰਾਲੀ ਨਾਲ ਸਰ, ਟਰਾਲੀ ਨਾਲ,
ਟਰਾਲੀ ਵੀ ਨਾਲ,
ਟਰੈਕਟਰ ਦੇ ਨਾਲ ਤਾਂ ਟਰਾਲੀ ਜ਼ਰੂਰੀ ਹੈ ਜੀ।
ਨਾਲ ਜੀ ਨਾਲ,
ਰਿਮੋਟ, ਬੈਟਰੀ।
ਸਭ ਕੁਝ।
ਸਭ ਕੁਝ ਨਾਲ ਜੀ, ਸਭ ਕੁਝ ਨਾਲ।
ਚਲੋ ਹੋਰ ਦਿਖਾਓ। ਇਹ ਤਾਂ ਭਾਈ ਇਹ ਤਾਂ ਕਮਾਲ ਹੀ ਕਰੀ ਜਾਂਦੇ ਨੇ। ਇੱਕ ਆ ਯਾਰ ਆਹ ਵੀ ਚੀਜ਼ ਦਿਖਾ ਦਿਓ, ਇਹਦਾ ਵਜਨ ਕਿੰਨਾ ਚੱਕ ਲੈਂਦੇ ਭਾਈ ਜੀ?
ਤੁਹਾਨੂੰ ਆਇਓ ਨਿਊ ਬੋਰਨ ਵਾਸਤੇ ਆਈਟਮਾਂ ਦਿਖਾਣੀ ਹੈ।
ਇਹ ਮੇਰਾ ਟੁੱਟ ਜੂਗਾ, ਟੁੱਟ ਜੂਗਾ
ਨਾ ਚੜੋ ਜੀ, ਟੁੱਟ ਗਿਆ ਸਾਡਾ ਜੀ।
ਯਾਰ ਵਾਕਈ ਯਾਰ।
ਚਲਾਓ ਜੀ ਤੁਸੀਂ ਇੱਕ ਪੰਜ, ਚਲਾਓ ਇਹਨੂੰ, ਟੁੱਟ ਗਿਆ
ਚੱਲਦੀ ਆ।
ਚੱਲਦੀ ਹੈ, ਚੱਲਦੀ ਹੈ, ਦੇਖੋ ਜੀ।
ਸਾਡਾ।
ਓਰੇ ਲਓ ਜੀ, ਇਹਦਾ ਨਜ਼ਾਰਾ ਲਿਆਤਾ ਸੇਠ ਸਾਹਿਬ, ਤੁਸੀਂ ਤਾਂ ਕਮਾਲ ਕਰਤੀ। ਨਹੀਂ ਲੋਕ ਫਿਰ ਕਿਉਂ ਲੁਧਿਆਣੇ ਜਾਣਗੇ ਸ਼ੁਭਮ?
ਦੇਖੋ ਸਰ, ਤੁਹਾਨੂੰ ਆਈਟਮਾਂ ਦਿਖਾਈਏ ਜੀ।
ਲੁਧਿਆਣੇ ਕਿਉਂ ਜਾਣਗੇ ਲੋਕ, ਕਿਉਂ ਪਟਿਆਲੇ ਜਾਣਗੇ, ਕਿਉਂ ਦਿੱਲੀ ਜਾਣਗੇ?
ਨਿਊ ਨਿਊ ਬੋਰਨ ਦੇ ਬੱਚਿਆਂ ਦੇ ਲਈ ਸਾਡੇ ਕੋਲ ਤੁਸੀਂ ਹਰ ਇੱਕ ਤਰ੍ਹਾਂ ਦੀ ਆਈਟਮ ਲਵੋ।
ਆ ਭਾਈ ਜਿਹੜੇ ਬੱਚੇ ਨਵ ਜੰਮੇ ਬੱਚੇ ਹੁੰਦੇ ਨੇ ਨਾ, ਨਵੇਂ ਬੱਚੇ ਵਾਲੇ ਚੱਲਣ ਵੀ ਲੱਗ ਕੀ ਇਲੈਕਟ੍ਰੋਨਿਕ
ਇਲੈਕਟ੍ਰੋਨਿਕ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਆਈਟਮਾਂ ਨਹੀਂ ਸਾਰੀਆਂ, ਇਲੈਕਟ੍ਰੋਨਿਕ ਬਾਉਂਸਰ, ਇਲੈਕਟ੍ਰੋਨਿਕ ਝੂਲੇ।
ਸ਼ੁਭਮ ਇਲੈਕਟ੍ਰੋਨਿਕ ਕਿਵੇਂ ਹੋ ਗਏ? ਇਲੈਕਟ੍ਰੋਨਿਕ ਕਿਵੇਂ ਹੋ ਗਏ?
ਸਰ ਤੁਸੀਂ ਬਾਅਦ ਬੱਚੇ ਨੂੰ ਵਿੱਚ ਬਿਠਾ ਦੇਣੇ, ਆਪਣੇ ਆਪ ਕੁਦਾਈ ਜਾਣਾ ਬੱਚੇ ਨੂੰ, ਆਪਣੇ ਆਪ ਕੁੱਦੀ ਜਾਊਗਾ ਬੱਚਾ ਤੁਹਾਡਾ।
ਚੱਲਦਾ ਤਾਂ ਨਹੀਂ ਆਪਣੇ ਆਪ?
ਸਰ ਆਪਣੇ ਆਪ ਨਹੀਂ ਚੱਲਦਾ, ਚੱਲਣ ਵਾਲੇ ਆਹ ਵਾਲੇ ਪੀਸ ਨੇ ਜੀ।
ਅੱਛਾ, ਇਹ ਚੱਲਣ ਵਾਲੇ ਨੇ, ਮਤਲਬ ਮੂਵਮੈਂਟ ਕਰੂਗਾ ਹੈ।
ਬਸ ਤੁਸੀਂ ਬੱਚੇ ਨੂੰ ਪਾਓ, ਬੱਚਾ ਆਪਣਾ ਆਪ ਝੂਟੇ ਲਈ ਜਾਊਗਾ ਤੁਹਾਡਾ। ਹਾਂਜੀ ਹਾਂ, ਨਾਲ ਰਿਮੋਟ ਹੈ, ਤੁਸੀਂ ਕਿਵੇਂ ਮਰਜ਼ੀ ਰਿਮੋਟ ਤੋਂ।
ਨਹੀਂ ਫਿਰ ਹੁਣ ਇਹ ਨਾ ਕਹਦੇ ਵੀ ਲੋਰੀਆਂ ਵੀ ਸੁਣਾਊ
ਸਰ ਪੋਇਮ ਵੀ ਸੁਣਾਓ।
ਭਾਈ, ਪੁਆਇੰਟ ਵੀ ਸੁਣਾਊਗਾ। ਇਹ ਕਹਿੰਦੇ ਇਹਦੇ ਵਿੱਚ ਸੈੱਲ ਆ, ਇਲੈਕਟ੍ਰੋਨਿਕ ਆ, ਰਿਮੋਟ ਵੀ ਨਾਲ ਆ, ਤੇ ਚਾਰ ਟਾਈਮਰ ਵੀ ਸੈੱਟ ਹੋਣਗੇ, ਤੇ ਸਵਿੰਗ ਵੀ ਆ, ਮਤਲਬ ਉਹ ਘੁੰਮੂ ਹਿੱਲੂਗਾ ਵੀ, ਰਿਮੋਟ ਸਿਸਟਮ ਸਾਰਾ ਕੁਝ।
ਇਲੈਕਟ੍ਰੋਨਿਕ ਝੂਲੇ ਸਾਡੇ ਕੋਲ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਆਈਟਮਾਂ ਮਿਲਣੀਆਂ ਨੇ ਸਰ।
ਇਹ ਨਵੇਂ ਜੰਮੇ ਬੱਚਿਆਂ ਲਈ ਕਿੰਨੇ ਕੁ ਮਾਡਲ ਨੇ? ਪੰਜ ਚਾਰ ਹੈਗੇ?
ਸਰ ਪੰਜ ਚਾਰ ਸੱਤ ਅੱਠ ਤੋਂ ਘੱਟ ਘੱਟ ਘੱਟੋ ਘੱਟ ਦਸ ਮਾਡਲ ਨੇ ਸਰ, ਦਸ ਮਾਡਲ।
ਅਰੇ ਯਾਰ ਆ ਇੱਧਰ ਵੀ ਮੈਂ ਕਹਣਾ ਆ ਵੀ ਬਹੁਤ ਖੂਬਸੂਰਤ ਬੱਚਿਆਂ ਲਈ।
ਆਹ ਦੇਖੋ ਸਰ, ਬੱਚਿਆਂ ਦੇ ਲਈ ਮੈਟ ਅੱਜ ਕੱਲ ਬਹੁਤ ਚੱਲੇ, ਟੂ ਇਨ ਵਨ ਇਹਦਾ ਟ੍ਰੈਂਡ ਹੈ ਨਿਊ ਬੋਰਨ ਬੇਬੀ ਵਾਸਤੇ।
ਹਾਂਜੀ ਹਾਂਜੀ ਹਾਂਜੀ
ਨਾਲ ਤਾਂ ਬੱਚਾ ਇਹਦੇ ਚ ਬਹਿ ਕੇ ਲੱਤਾਂ ਮਾਰ ਕੇ ਆਪਣਾ ਮਿਊਜ਼ਿਕ ਚੱਲੂਗਾ, ਨਾਲ ਬੱਚੇ ਦਾ ਇਹ ਜਿੰਮ ਵੀ ਹੈ ਸਰ, ਨਾਲ ਗੰਡੀਰਾ ਵੀ ਬਣੂਗਾ ਇਹ ਬੱਚਾ, ਐਕਸਰਸਾਈਜ਼ ਵੀ ਕਰੂਗਾ ਬੱਚਾ।
ਹਾਂ ਐਕਸਰਸਾਈਜ਼ ਵੀ ਕਰੀ ਜਾਊ। ਅੱਛਾ, ਦੋ ਵਰਜਨ ਹੋ ਜਾਂਦੇ ਇਹਦੇ ਵਿੱਚ, ਚਾਹੇ ਪਾਓ ਚਾਹੇ ਚਲਾਓ।
ਹਾਂਜੀ ਹਾਂਜੀ ਸਰ, ਟੂ ਇਨ ਵਨ ਹੈ ਜੀ, ਟੂ ਇਨ ਵਨ। ਹਾਂਜੀ ਹਾਂ ਹਾਂਜੀ।
ਕਮਾਲ ਕਰਤੀ ਅੱਜ ਦੀ ਟੈਕਨੋਲੋਜੀ ਨੇ ਭਾਜੀ, ਇੰਨੇ ਇੰਨੇ ਵਧੀਆ ਚੀਜ਼ਾਂ ਆ। ਹਾਰਮੋਨੀਅਮ ਬਾਜਾ, ਅੱਜ ਕੱਲ੍ਹ ਯਾਰ ਹਰ ਬੰਦਾ ਸਿੰਗਰ ਬਣਨਾ ਚਾਹੁੰਦਾ, ਹਰ ਬੰਦਾ ਸਿੰਗਰ ਬਣਨਾ ਚਾਹੁੰਦਾ, ਤੇ ਆ ਫਿਰ ਬਾਜੂ ਪੂਰਾ।
ਆਹ ਲਓ ਸਰ, ਆਹ ਲਓ, ਆਹ ਲਓ ਸਰ, ਆਹ ਲਓ, ਆਹ ਲਓ, ਦੇਖੋ ਦੇਖੋ ਪੂਰਾ ਸਰ ਪ੍ਰੋਪਰ ਚੱਲੂਗਾ, ਪੂਰਾ ਪ੍ਰੋਪਰ
ਕਿਆ ਬਾਤ ਹੈ, ਕਿਆ ਬਾਤ ਹੈ। ਇਸ ਮਾਈਕ ਵੀ ਇਹ ਵਿੱਚ ਹੀ ਆ।
ਸਰ, ਮਾਈਕ ਮੁਕ ਸਭ ਕੁਝ ਨਾਲ ਹੈ ਜੀ।
ਨਾਲ ਚਾਰਜਿੰਗ ਤੇ ਚੱਲਦਾ, ਨਾਲ ਮਾਈਕ ਤੇ।
ਕਿੰਨੇ ਦਾ ਦਓਗੇ? ਕਿੰਨੇ ਦਾ ਦਓਗੇ?
ਕਿੰਨਾ ਦਈਏ ਸਰ?
ਦੇਖੋ ਜੀ, ਮੈਂ ਤਾਂ ਹੁਣ ਤੁਸੀਂ ਮੈਂ ਖਾਨੀ ਵੱਧ ਦੱਸ ਦੇਣਾ, ਖਾਨੀ ਮੈਂ ਘੱਟ ਦੱਸ ਦੇਣਾ, ਉਹ ਮੈਂ ਨਹੀਂ ਹੁਣ ਬੋਲਦਾ, ਹੁਣ ਤੁਸੀਂ ਬੋਲੋ, ਬੋਲੋ, ਦੱਸੋ
ਕਿੰਨਾ ਦੇ ਦਈਏ ਤੁਸੀਂ ਦੱਸੋ? ਸਿਰਫ ਛੇ ਸੌ ਰੁਪਏ ਦਾ ਤੁਹਾਡੇ ਲਈ, ਮਾਈਕ ਨਾਲ ਚਾਰਜਰ ਨਾਲ ਸਿਰਫ ਛੇ ਸੌ ਰੁਪਏ ਦਾ।
ਭਾਜੀ। ਮਾਈਕ ਨਾਲ ਵਿੱਚ ਰੇ ਛੇ ਸੌ ਰੁਪਏ ਦਾ।
ਵੱਡਾ ਸਾਈਜ਼ ਛੇ ਸੌ ਰੁਪਏ ਦਾ।
ਮਾਂ ਦੇਖ ਲਓ ਬਾਂਹ ਜਿੱਡਾ ਭਾਈ। ਚਲੋ ਮੈਂ ਤਾਂ ਕਮਾਲ ਹੋ ਗਈ ਯਾਰ, ਫਿਰ ਪਾਗਲ ਨੇ ਲੋਕ। ਚਲੋ ਜਿੱਧਰ ਨੂੰ ਲੋਕ ਫਿਰ ਕਿਉਂ ਜਾਣਗੇ ਵੱਡੇ ਸ਼ਹਿਰਾਂ ਦੇ ਵਿੱਚ, ਕਿਰਾਇਆ ਫੂਕ ਕੇ, ਤੇਲ ਗੱਡੀ ਦਾ ਫੂਕ ਕੇ।
ਤੁਹਾਨੂੰ ਲੁਧਿਆਣੇ, ਪਟਿਆਲੇ, ਚੰਡੀਗੜ੍ਹ ਕੋਈ ਜਾਣ ਦੀ ਲੋੜ ਨਹੀਂ,
ਆਹ ਦੇਖੋ ਬੱਚਿਆਂ ਵਾਸਤੇ ਮੇਜ਼ ਕੁਰਸੀ,
ਆ ਆ ਦੇਖੋ ਜੀ, ਕੀ ਬਾਤ ਹੈ ਟੋਏ, ਕੀ ਬਾਤ
ਤੁਹਾਡੇ ਆਪਣੇ ਸ਼ਹਿਰ ਮਲੇਰਕੋਟਲਾ ਵਿੱਚ।
ਆਹ ਲਓ ਬੱਚਿਆਂ ਦੇ ਲਈ ਮੇਜ਼ ਕੁਰਸੀ ਦੇਖੋ ਕਿੰਨਾ ਫੈਂਸੀ।
ਹੈ, ਕੀ ਬਾਤ ਹੈ।
ਇਹ ਮੇਜ਼ ਕੁਰਸੀ ਸੁੱਖਾ ਜੀ ਛੋਟਾ ਬੜਾ ਵੀ ਹੁੰਦਾ ਇਹ।
ਔਰ ਠੀਕ ਆ। ਅੱਛਾ, ਆ ਆ ਆ ਕੀ ਆ, ਇਹਦਾ ਦੱਸ ਦਿਓ ਮੈਨੂੰ।
ਇਹ ਸਰ ਅੱਜ ਕੱਲ ਬਹੁਤ ਚੱਲ ਰਿਹਾ ਕੈਕਟਸ।
ਕੈਕਟਸ, ਕੈਕਟਸ ਕਹਿੰਦੇ ਨੇ ਇਹਦੇ ਚ।
ਕੈਕਟਸ ਇਹਦੀ ਰਿਕਾਰਡਿੰਗ ਵੀ ਹੁੰਦੀ ਹੈ, ਬੱਚਾ ਚਲਾਉਂਦਾ ਵੀ ਹੈ, ਬੋਲਦਾ ਵੀ ਹੈ, ਮਿਊਜ਼ਿਕ ਵੀ ਚੱਲਦਾ ਇਹਦੇ ਵਿੱਚ।
ਹਾਂ, ਇਹ ਕੀ ਆ? ਬੰਦ ਕਰ ਦਿਓ ਮਿਊਜ਼ਿਕ, ਬੰਦ ਕਰ ਦਿਓ।
ਬਸ
ਤੇ ਅੱਛਾ, ਇਹ ਮੈਨੂੰ ਇਹ ਮੂਵਮੈਂਟ ਵੀ ਕਰਦਾ ਬੰਦੇ ਨੂੰ ਦੇਖ ਕੇ ਐਦਾਂ ਪੂਰਾ।
ਮੂਵਮੈਂਟ ਨਹੀਂ ਕਰਦਾ ਸਰ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ।
ਅਰੇ ਕਮਾ। ਅੱਛਾ, ਇਹ ਇਹ ਦੱਸ ਦਿਓ ਕਿੰਨੇ ਦਾ?
ਸਰ ਕੀ ਦੱਸਿਓ, ਦੱਸੋ। ਸਿਰਫ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ ਦੋ ਸੌ ਰੁਪਏ ਦਾ।
ਮੈਂ ਤਾਂ
ਬਾਜ਼ਾਰ ਦਾ ਰੇਟ ਚਾਰ ਸੌ ਰੁਪਏ ਦਾ, ਆਪਣੇ ਲਈ ਤੁਹਾਡੇ ਵਾਸਤੇ ਦੋ ਸੌ ਰੁਪਏ ਦਾ।
ਬਸ ਮਹਿਜ ਮਹਿਜ ਜੇ ਕੋਈ ਆਉਂਦਾ ਤਾਂ ਮੂਵਮੈਂਟ ਕਰੂਗਾ।
ਬਸ ਬਸ ਬਸ, ਸਿਰਫ ਦੋ ਸੌ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਯਾਰ ਸ਼ੁਭਮ ਜੀ ਤਾਂ ਕਮਾਲ ਕਰਤੀ।
ਰਿਕਾਰਡਿੰਗ ਵੀ ਕਰੂਗਾ ਸਰ, ਰਿਕਾਰਡਿੰਗ ਵੀ ਕਰੂਗਾ
ਲੈ ਛੇ ਛੇ ਦੀ ਹੋਰ ਦਿਖਾਓ ਲੜਕਿਓ, ਕੀ ਆ? ਆਹ ਕੀ ਪਿਆਰੀ ਚੀਜ਼ ਆ ਸ਼ੁਭਮ, ਇਹ ਇਹਦਾ ਸਪੀਕਰ ਤੇ ਮਾਈਕ ਮੈਨੂੰ ਤਾਂ ਯਾਰ ਖੂਬਸੂਰਤ ਲੱਗੀ ਜਾਂਦਾ।
ਸਰ। ਇਹ ਮਾਈਕ ਦੇ ਨਾਲ ਸਪੀਕਰ।
ਮੈਂ ਤਾਂ ਖੋਲੂੰਗਾ ਇਹਨੂੰ, ਖੋਲੂੰਗਾ।
ਮੈਂ ਸਰ ਐਟਮ ਸਾਰੀਆਂ ਤੁਸੀਂ ਤੁਹਾਡੇ ਨਵੀਂ ਨਵੀਂ ਐਟਮਾਂ ਮਿਲੀਆਂ ਨੇ ਸਰ ਜੋ ਤੁਸੀਂ।
ਅਰੇ ਦੇਖੋ ਜੀ, ਆ ਕਲੋਜ਼ ਕਰਕੇ ਦਿਖਾ ਦਿਓ, ਇੰਨੀ ਪਿਆਰੀ ਚੀਜ਼ ਆ। ਜੇ ਤੁਹਾਡਾ ਬੱਚਾ ਹੱਥ ਦੇ ਵਿੱਚ ਇਹ ਲੈ ਕੇ ਨਹੀਂ, ਇਹ ਫਿਰ ਉਹਨੂੰ ਚੱਲਦਾ ਨਹੀਂ ਹੋਣਾ, ਮੈਂ ਖਿਲਾਉਣਾ ਕੀ
ਸਰ ਪੂਰਾ ਚੱਲਦਾ ਜੀ, ਇਹ ਪੂਰਾ ਚੱਲਦਾ, ਪ੍ਰੋਪਰ ਚੱਲਦਾ ਸਰ.
ਵਰਕ ਕਰਦਾ, ਵਰਕਿੰਗ ਕਰਦਾ
Work work sir, work work ਕਰੂਗਾ ਪੂਰਾ ਪ੍ਰੋਪਰ।
ਮਤਲਬ। ਆ ਦੇਖਿਓ ਲਾਈਟਿੰਗ ਹੈ ਨਾ, ਅਰੇ ਯਾਰ
ਇਹਦੇ ਤੇ ਲਾਈਟਿੰਗ ਹੈ, ਇਹ ਮਾਈਕ ਆ ਗਿਆ ਸਰ। ਜਿਹੜਾ ਵੀ ਆਪਾਂ ਬੋਲਾਂਗੇ ਇਹਦੇ ਵਿੱਚ ਆਪਣਾ ਬੋਲਿਆ ਜਾਊਗਾ। ਜਿਵੇਂ ਆਪਾਂ ਹੁਣ ਇਹਨੂੰ ਔਨ ਕਰ ਲਿਆ, ਇਹਦੇ ਨਾਲ ਅਟੈਚ ਹੋ ਜਾਣਾ, ਜਿਹੜਾ ਵੀ ਕੁਝ ਆਪਾਂ ਬੋਲਾਂਗੇ ਉਹ ਬੋਲਿਆ ਜਾਊਗਾ।
ਮਤਲਬ ਅਟੈਚ ਕਰਨਾ ਪੈਂਦਾ। ਅੱਛਾ, ਤੇ ਇਹਦਾ ਵੀ ਬੜਾ ਕਰੇਜ ਆ। ਮੈਂ ਯਾਰ ਬਹੁਤ ਚੀਜ਼ਾਂ ਦੇਖਦਾ, ਹੋਰ ਵੀ ਦਿਖਾਓ।
ਸਰ ਇੱਕ ਤੁਹਾਨੂੰ ਹੋਰ ਆਈਟਮਾਂ ਦਿਖਾਣਾ ਤੁਹਾਨੂੰ ਮੈਂ।
ਆਹ ਵੀ ਕਿਆ ਬਾਤ ਹੈ ਯਾਰ,
ਇਹ ਵੀ ਸਰ ਟੋਮ ਕੈਟ ਹੈ, ਜਿਹੜਾ ਆਪਾਂ ਬੋਲਾਂਗੇ ਸੇਮ ਉਹੀ ਰਿਪੀਟ ਕਰਕੇ ਬੋਲਦੀ ਹੈ।
ਜਦ ਦਿਖਾਓ, ਚੈੱਕ ਕਰਵਾਓ ਇਹ ਸੈੱਲ ਪਾਉਣ ਵਾਲੇ ਨੇ।
ਆਹ ਲੋ ਸਰ, ਆਹ ਲੋ ਸੈੱਲ ਸਰ, ਸੈੱਲ ਪੈਣਗੇ ਇਹਦੇ ਵਿੱਚ। ਮੈਂ ਤੁਹਾਨੂੰ ਰੇਟ ਦੇ ਸਕਦਾ ਇਹਦਾ।
ਅੱਛਾ, ਜੋ ਆਪਾਂ ਬੋਲਾਂਗੇ ਇਹ ਖੁਦ ਬੋਲੂ
ਹਾਂਜੀ ਹਾਂਜੀ, ਉਹ ਖੁਦ ਬੋਲੂਗੀ
ਯਾਰ, ਪੱਕੀ ਗੱਲ ਆ? ਕਾਪੀ ਕਰੂ ਹੈ ਫਿਰ ਤਾਂ ਏ ਆਈ ਹੋ ਗਈ ਜੇ ਇਹ ਤਕਨੀਕ।
ਸਰ, ਪੱਕੀ ਗੱਲ ਹੈ, ਪੂਰੀ ਪੱਕੀ ਗੱਲ ਹੈ ਸਰ। ਰੇਟ ਸਿਰਫ ਦੋ ਸੌ ਤੀਹ ਰੁਪਏ,
ਦੋ ਸੌ ਤੀਹ।
ਸਿਰਫ ਦੋ ਸੌ ਤੀਹ।
ਮੈਨੂੰ ਤਾਂ ਐਂ ਲੱਗਦਾ ਅੰਕਲ ਜੀ, ਜਿਹੜੇ ਮੈਂ ਤੁਹਾਨੂੰ ਪੈਸੇ ਦਿੱਤੇ ਨੇ
ਸੈੱਲ ਤਾਂ ਪਾ ਲਾ।
ਇਹਦਾ ਤੁਹਾਨੂੰ ਉਹਦੇ ਵਿੱਚੋਂ ਤੁਹਾਡੀ ਕਾਰ ਭਰ ਕੇ ਭੇਜਾਂਗੇ ਜੀ,
ਤੁਸੀਂ ਮੈਨੂੰ ਮੋੜੋਗੇ ਤੁਸੀਂ।
ਆਹ ਦੇਖੋ ਸਰ,
ਕਿਆ ਬਾਤ
ਖਿਡੌਣਿਆਂ ਦੀ ਕਾਰ ਭਰ ਕੇ,
ਅੱਜ ਕੱਲ ਬੜਿਆਂ ਦੀ, ਆਪਾਂ ਨੇ ਬੱਚਿਆਂ ਵਾਸਤੇ ਦੇਖਿਆ ਸਾਰਿਆਂ ਲਈ, ਬੜਿਆਂ ਵਾਸਤੇ ਇਹ ਮਾਡਲ ਕਾਰਾਂ ਨੇ ਸਰ।
ਆ, ਕਿਆ। ਹਾਂ ਹਾਂ,
ਹਰ ਇੱਕ ਬੰਦਾ ਆਪਣੀ ਗੱਡੀਆਂ ਦੇ ਮੂਹਰੇ ਲਗਾਉਂਦਾ, ਬੱਚਿਆਂ ਨੂੰ ਉਂਝ ਵੀ ਬਹੁਤ ਸ਼ੌਕ ਹੁੰਦਾ। ਇਹ ਸਰ ਸਾਰੀ ਕਾਰਾਂ ਲੋਹੇ ਦੀਆਂ ਨੇ,
ਅੱਛਾ, ਮਤਲਬ ਟੁੱਟਣ ਵਾਲਾ ਕੰਮ
ਮੈਟਲ ਦੀਆਂ।
ਮੈਟਲ ਦੀਆਂ।
ਨਹੀਂ।
ਟੁੱਟਣ ਵਾਲਾ ਸਰ ਕੰਮ ਹੀ ਨਹੀਂ ਰਿਹਾ ਇਹਦੇ ਵਿੱਚ
ਦੇਖਾਂ ਭਾਰੀ ਵਾਕਈ ਯਾਰ, ਹੈਵੀ ਨੇ ਯਾਰ, ਇਹ ਤਾਂ ਤਾਂ ਬਹੁਤ ਹੈਵੀ ਨੇ ਹੈ।
ਸਰ। ਇਹਦੇ ਵਿੱਚ ਤੁਸੀਂ ਕੋਈ ਮਰਜ਼ੀ ਮਾਡਲ ਲਵੋ, ਜੀ ਵੈਗਨ ਲਵੋ, ਸਾਡੇ ਕੋਲ ਕੋਈ ਮਰਜ਼ੀ ਰੋਇਲ
ਹਾਂ, ਇਹ ਇਹ ਮੇਰੇ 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 ਖਿਆਲ ਚ ਸ਼ੁਭਮ ਇਹ ਇਹ ਗੱਡੀ ਦੇ ਅੱਗੇ ਵੀ ਲੱਗ ਸਕਦੀ ਹੈ ਇਹ, ਜੇ ਆਪਾਂ ਗੱਡੀ ਦੇ ਅੱਗੇ ਮੂਹਰੇ ਰੱਖਣਾ ਹੋਵੇ ਡੈਸ਼ਬੋਰਡ ਤੇ, ਡੈਸ਼ਬੋਰਡ ਤੇ।
ਸਰ, ਕਿੱਥੇ ਮਰਜ਼ੀ, ਕਿਵੇਂ ਮਰਜ਼ੀ ਸਰ, ਕਿਵੇਂ ਮਰਜ਼ੀ, ਕਿੱਥੇ ਮਰਜ਼ੀ ਲਗਾਓ ਸਰ, ਕਿੱਥੇ ਮਰਜ਼ੀ।
ਇਹ ਕਿੰਨੇ ਦਿੰਦੇ ਹੋ?
ਸਰ ਮੈਂ ਤੁਹਾਨੂੰ ਇੱਕ ਦਿਖਾਣਾ ਤੁਹਾਨੂੰ ਇੱਕ ਛੋਟਾ ਜਿਹਾ।
ਨਹੀਂ, ਮੇਰੇ ਵਰਗਾ ਜੇ ਦਸ ਹਜ਼ਾਰ ਦੀ ਸ਼ਾਪਿੰਗ ਕਰਦਾ, ਮੈਨੂੰ ਕੁਝ ਸ਼ਾਪਿੰਗ ਨਾਲ ਤਾਂ ਫ੍ਰੀ ਦੇ ਦੋਗੇ?
ਸਰ, ਦਵਾਂਗੇ ਜੀ।
ਉਹ ਗਿਫਟਾਂ ਬਾਅਦ ਦੇ ਵਿੱਚ ਦੱਸੋਗੇ, ਕੋਈ ਗੱਲ ਨਹੀਂ।
ਬਸ ਸਰ।
ਆ ਵੀ ਜੀ ਬਲੈਕ, ਇਹ ਕਿਹੜੀ ਗੱਡੀ ਹੈ ਜੀ ਇਹ? ਡਿਫੈਂਡਰ। ਯਾਰ ਕੀ ਬਾਤ ਆ। ਆਪਣੇ ਬੱਚਿਆਂ ਨੂੰ ਨਾ ਛੋਟੇ ਹੁੰਦੇ ਆ ਗੱਡੀਆਂ ਦਿਖਾਓ ਤਾਂ ਜੋ ਵੱਡੇ ਹੋ ਕੇ ਉਹਨਾਂ ਦੀਆਂ ਚਾਹਤਾਂ ਪੂਰੀਆਂ ਹੋਣ ਔਰ ਇੱਕ ਏਮ ਲੈ ਕੇ ਚੱਲਣ ਜੀ ਅਸੀਂ ਖਰੀਦਣੀ ਖਰੀਦਣੀ ਆ।
ਸਰ, ਜੋ ਮਰਜ਼ੀ ਮਾਡਲ, ਜਿਹੜਾ ਮਰਜ਼ੀ ਮਾਡਲ ਤੁਸੀਂ ਲੈਣਾ, ਸਾਡੇ ਕੋਲ ਤੁਹਾਨੂੰ ਹਾਜ਼ਰ ਮਿਲੂਗਾ।
ਹਾਂ, ਕੀ ਬਾਤ ਹੈ। ਆ ਭਾਈ ਗਿਟਾਰ, ਮਿਊਜ਼ਿਕ ਲਵਰ ਲਈ ਗਿਟਾਰ ਦੇਖਾਂ, ਸੈਟਿੰਗ ਕਰਨ ਵਾਲੀ ਆ। ਹੁਣ ਇਹ ਨਾ ਤੁਸੀਂ ਕਹਦੇ ਵੀ ਅਸੀਂ ਛੇ ਸੌ ਦਾ ਸੱਤ ਸੌ ਦਾ ਦਿੰਨੇ ਆ।
ਸਰ, ਲੱਕੜ ਦਾ, ਲੱਕੜ ਦਾ।
ਹਾਂ, ਲੱਕੜ ਦਾ ਮੈਂ ਦੇਖ, ਅੱਛਾ ਹਾਂ ਵਾਕਈ ਵੁੱਡ ਦਾ।
ਸਰ, ਪੂਰਾ ਪਿਓਰ ਲੱਕੜ, ਪਿਓਰ ਲੱਕੜ, ਸਾਢੇ ਚਾਰ ਸੌ।
ਮੈਂ ਤਾਂ ਹਾਲੇ ਪੰਜ ਸੌ ਗਏ ਨਾ ਬੋਲਣਾ ਤੇ ਤੁਸੀਂ ਸਾਢੇ ਚਾਰ ਸੌ ਕਹਿਤਾ।
ਨਹੀਂ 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 ਸਰ, ਨਹੀਂ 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 ਸਰ, ਜੋ ਜਿੰਨੇ ਦਾ ਅਸੀਂ ਤਾਂ ਉਹਨੇ।
ਅਰੇ ਮੇਰੇ ਤੋਂ ਘਟਾ ਕੇ ਹੀ ਦੱਸਣਾ ਹੈ ਤੁਹਾਡਾ ਜਿੱਦਾਂ।
ਸਰ ਸਰ ਆਇਓ ਤੁਹਾਨੂੰ, ਆਇਓ ਤੁਹਾਨੂੰ ਅਸੀਂ ਤੁਹਾਨੂੰ ਉੱਪਰ ਆਪਣਾ ਲੈ ਕੇ ਚੱਲੀਏ।
ਚਲੋ ਕੋਈ ਗੱਲ ਨਹੀਂ, ਹੋਰ ਦਿਖਾਓ, ਜਾਂਦੇ ਜਾਂਦੇ ਕੀ ਦਿਖਾਓਗੇ? ਉਹ ਚੀਜ਼ ਦਿਖਾਉਣੀ ਆ। ਅੱਛਾ ਉੱਪਰ, ਚਲੋ ਸ਼੍ਰੀ ਸ਼੍ਰੀ ਸ਼ੁਭਮ ਜੀ ਚਲੋ, ਕਿਉਂਕਿ ਵੀਡੀਓ ਬਹੁਤ ਲੰਮੀ ਹੋਣ ਵਾਲੀ ਹੈ, ਮੈਂ ਨਹੀਂ ਚਾਹੁੰਦਾ ਕਿ ਆਪਣੇ ਦੋਸਤ ਬੋਰ ਹੋਣ।
ਹਾਂਜੀ ਹਾਂ, ਆਜੋ ਆਜੋ।
ਬਾਕੀ ਮੈਨੂੰ ਇੰਨਾ ਯਕੀਨ ਆ ਕਿ ਜੇ ਮੈਂ ਪੂਰੀ ਦਿਹਾੜੀ ਪੂਰੀ ਦਿਹਾੜੀ
ਆਹ ਦੇਖੋ ਸਰ, ਵੈਸੇ ਇੱਕ ਆ ਬੱਚਿਆਂ ਨੂੰ ਤੁਸੀਂ ਸਿਖਾਉਣ ਵਾਲੀ ਕਲਰਸ ਗੇਮ ਆ, ਬੈਕਸ ਬੋਲਦੇ ਨੇ ਬੱਚਿਆਂ ਦੇ ਕਲਰਸ, ਤੁਸੀਂ ਇਹਨੂੰ ਵਿੱਚ ਬੱਚਿਆਂ ਨੂੰ ਕਲਰ ਸਿਖਾ ਸਕਦੇ ਹੋ, ਹੋਰ ਵੀ ਬਹੁਤ ਕੁਝ।
ਹਾਂ, ਅਰੇ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ, ਗੁੱਡ ਹੋ ਗਿਆ ਇਹ। ਪਰ ਗਿਰੂ ਇੱਥੇ ਹੈ ਸ਼ੀਸ਼ਾ। ਚਲੋ ਕੋਈ ਗੱਲ ਨਹੀਂ, ਅੱਗੇ ਚੱਲਦੇ ਹਾਂ ਜੀ, ਆਓ ਜਲਦੀ। ਇਹ ਤਾਂ ਜੀ ਤੁਸੀਂ ਇੱਕ ਵਾਰ ਆਓਗੇ ਨਾ ਜਦ ਇੱਥੇ, ਤੁਹਾਨੂੰ ਪਤਾ ਲੱਗੂ ਇਹ ਤਾਂ ਖਜ਼ਾਨਾ, ਸ਼ੁਭਮ ਦਾ ਪੂਰਾ ਖਜ਼ਾਨਾ। ਲਓ ਜੀ, ਤੁਹਾਡੇ ਬੱਚਿਆਂ ਦੇ ਲਈ ਹੁਣ ਪੜ੍ਹਨ ਦੇ ਲਈ ਬਹਾਨਾ ਨਹੀਂ ਚਾਹੀਦਾ ਉਹ ਮੇਰੀ ਢੂਹੀ ਦੁਖਦੀ ਆ ਜਾਂ ਬੈੱਡਾਂ ਤੇ ਬੈਠ ਕੇ ਆਹ ਚੇਅਰ ਪਏ, ਟੇਬਲ ਪਏ ਨੇ।
ਸਰ ਸਾਰਾ ਸਰ ਮੈਂ ਸਰ ਟੇਬਲ ਚੇਅਰ ਦੇ ਵਿੱਚ ਸਾਡੇ ਕੋਲ ਤੁਹਾਨੂੰ ਬਾਰਾਂ ਤਰ੍ਹਾਂ ਦੇ ਟੇਬਲ ਹਾਜ਼ਰ ਮਿਲਣਗੇ ਡਿਜ਼ਾਈਨ।
ਹਾਂ, ਡਿਜ਼ਾਈਨ ਨਹੀਂ ਫਿਰ ਇਹਦਾ ਕਿੰਨਾ ਦੋ ਮਹੀਨੇ ਚਾਰ ਮਹੀਨੇ ਟੁੱਟ ਜਾਂਦੇ ਹੋਣੇ ਆ।
ਸਰ, ਪਿਓਰ ਲੱਕੜ ਦੇ ਵਿੱਚ ਹੈ ਜੀ।
ਅੱਛਾ, ਕੋਈ ਪਲਾਸਟਿਕ ਨਹੀਂ ਕਿਤੇ ਉਹ ਟੁੱਟ ਜੂ ਮਹਾਰਾਜ।
ਸੁੱਖਾ ਜੀ, ਬੈਠ ਕੇ ਦੇਖੋ ਤੁਸੀਂ, ਬੈਠ ਕੇ ਦੇਖੋ। ਉਹ ਮੈਂ ਕਿਹਾ ਸਰ ਬੈਠ ਕੇ ਦੇਖੋ।
ਇਹ ਪੀਸ ਸਾਡਾ ਜੀ।
ਇਹ ਤੇ ਬੈਠਾ
ਹਾਂਜੀ ਹਾਂਜੀ
ਬੈਠੋ ਬੈਠੋ,
ਅਰੇ ਯਾਰ ਕੀ ਬਾਤ ਹੈ, ਵਾਕਈ ਲੱਕੜ ਆ ਯਾਰ, ਉਹ ਤਾਂ ਚੱਕੇ ਨਹੀਂ ਜਾਂਦਾ ਯਾਰ ਬੜਾ
ਸਰ।
ਤੁਹਾਡੀ ਤਸੱਲੀ ਹੈ। ਦੇਖੋ ਸੁੱਖਾ ਜੀ।
ਹੂੰ ਹੈ ਵੀ ਆ ਅੰਕਲ ਜੀ। ਪਰ ਹੁਣ ਜੇ ਰੇਟ ਜਿੰਨਾ ਵਜਨ ਇਹਦੇ ਚ ਮੰਗਣਾ, ਰੇਟ ਵੀ ਤੁਸੀਂ ਉਨਾ ਹੀ ਲਾ ਦੇਣਾ, ਪੂਰਾ ਠੋਕਮਾ ਲਾਉਂਗੇ।
ਨਾ ਜੀ ਨਾ ਨਾ, ਰੇਟ ਤਾਂ ਕੌਡੀਆਂ ਦੇ ਭਾਅ ਸਾਡੇ ਕੋਲ ਤਾਂ।
ਮੈਂ ਤਾਂ ਕਹਿੰਦਾ ਠੋਕਮਾ ਲਾਉਂਗੇ ਜਿੰਨਾ ਵਜਨ ਆ।
ਨਾ ਜੀ ਨਾ ਨਾ ਨਾ, ਤੁਹਾਨੂੰ ਕਿਹਨੇ ਕਹਿਤਾ? ਸਾਡੇ ਕੋਲ ਤਾਂ ਪੂਰੇ ਪੰਜਾਬ ਨਾਲੋਂ ਸਸਤਾ ਮਾਲ ਲਵੋ ਜੀ।
ਚਲੋ ਹੁਣ ਦੱਸੋ, ਤੁਸੀਂ ਕਹੋਗੇ ਵੀ ਚਲੋ ਅੱਜ ਤਿੰਨ ਹਜ਼ਾਰ ਦੇ ਦੂੰ ਮੈਂ।
ਸਰ ਸਿਰਫ
ਕਿੱਥੇ ਫਿਰਦੇ ਹੋ ਸੁੱਖਾ ਜੀ?
ਹਾਂਜੀ,
ਦੋ ਹਜ਼ਾਰ।
ਸਿਰਫ ਦੋ ਹਜ਼ਾਰ ਰੁਪਈਆ ਜੀ।
ਐਡਾ ਵਜਨ ਐਡਾ ਭਾਰੀ।
ਸਰ, ਅਗਰ ਆਪਾਂ ਇੰਜ ਲੱਕੜ ਵਾਲੇ ਤੋਂ ਤਿਆਰ ਕਰਾਉਣਾ ਪੈ ਜਾਏ ਨਾ, ਲੱਕੜ ਵਾਲੇ ਦੀ
ਪਿਓਰ ਲੱਕੜ ਦਾ ਜੀ, ਹਲੋ ਪਿਓਰ ਲੱਕੜ ਦਾ ਸਟੱਡੀ
ਓ
ਦਿਹਾੜੀਆਂ ਲੱਗ ਜਾਣਗੀਆਂ।
ਟੇਬਲ ਸਿਰਫ ਦੋ ਹਜ਼ਾਰ ਰੁਪਏ ਚ।
ਚਲੋ ਮੈਂ ਮੈਂ ਹੁਣ ਕੁਝ ਨਹੀਂ ਬੋਲੂੰਗਾ, ਮੈਨੂੰ ਤਾਂ ਫਟਾਫਟ ਫਟਾਫਟ ਚੀਜ਼ਾਂ ਦਿਖਾਓ ਬਸ ਮੈਨੂੰ।
ਸਰ, ਆਹ ਲਓ ਬੱਚੇ ਦੀ ਸਲਾਈਡ, ਆਹ ਲਓ ਬੱਚੇ ਦੀ ਸਲਾਈਡ।
ਆ ਆ ਬੱਚੇ ਆ ਵੀ ਬੱਚਿਆਂ ਲਈ ਆ। ਓ ਵਾਹ, ਹੁਣ ਉਹਨਾਂ ਨੂੰ ਪਾਰਕ ਜਾਂ ਕਿਤੇ ਜਾਣ ਦੀ ਘਰ ਘਰ ਦੇ ਵਿੱਚ ਹੀ ਇੰਜੋਏ ਕਰ ਸਕਦੇ ਬੱਚੇ।
ਸਰ, ਪੂਰਾ ਬੱਚੇ ਨੇ ਪੂਰਾ ਇੰਜੋਏ ਕਰਨਾ ਜੀ।
ਬਾਜ ਇੱਧਰ ਸੀੜੀਆਂ ਨੇ।
ਤੁਹਾਡਾ ਬੱਚਾ ਡੇਢ ਸਾਲ ਤੋਂ ਲੈ ਕੇ ਪੰਜ ਸਾਲ ਦਾ ਬੱਚਾ ਇਹਦੇ ਤੇ ਪੂਰਾ ਬੈਠੂ। ਖੜੇ ਹੋ ਜਾਓ ਸਰ, ਖੜੇ ਹੋ ਜਾਓ, ਖੜੇ
ਓ
ਹੋ ਜਾਓ ਹੋ ਜਾਓ ਹੋ ਜਾਓ ਹੋ ਜਾਓ ਖੜੇ।
ਹੋ ਜਾਓ।
ਓ
ਪੂਰਾ ਸਰ ਹੈਵੀ ਪੀਸ।
ਨੱਬੇ ਪਲੱਸ ਯਾਰ, ਕਮਾਲ ਦੀ ਗੱਲ ਆ, ਵਾਕਈ ਹੈਵੀ ਚੀਜ਼ ਆ। ਹੋਰ ਦਿਖਾਓ ਜਲਦੀ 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 ਜਲਦੀ। ਹੈਲੀਕਾਪਟਰ ਪਿਆ ਮੈਨੂੰ ਲੱਗਦਾ, ਤੇ ਆ ਸਾਰੀਆਂ ਚੀਜ਼ਾਂ ਪਈਆਂ ਨੇ ਭਾਜੀ। ਕਿਆ ਬਾਤ ਹੈ, ਕਿਆ ਬਾਤ ਆ। ਤੇ ਆ ਆ ਆ ਵੀ ਮੇਰੇ ਖਿਆਲ ਚ ਅਲਮਾਰੀ ਪਈ ਆ ਬੱਚਿਆਂ ਦੀ ਯਾਰ। ਆ ਆ ਬਹੁਤ ਲੋਕਾਂ ਨੂੰ ਚੀਜ਼ਾਂ ਚਾਹੀਦੀਆਂ ਸੀ ਯਾਰ।
ਸਰ ਬੱਚਿਆਂ ਦੀ,
ਆ ਅਲਮਾਰੀ, ਇਹ ਅਲਮਾਰੀ ਹੈ ਜੀ ਇਹ।
ਹਾਂਜੀ ਹਾਂਜੀ ਸਰ, ਬੱਚਿਆਂ ਦੇ ਕੱਪੜੇ ਰੱਖਣ ਵਾਲੀ ਅਲਮਾਰੀ ਹੈ ਜੀ।
ਤੇ ਇਹ ਇਹ ਕਿੰਨੇ ਦਾ? ਜਲਦੀ ਜਲਦੀ ਪ੍ਰਾਈਸ ਪ੍ਰਾਈਸ।
ਸਰ ਸਿਰਫ ਸਾਢੇ ਅੱਠ ਸੌ।
ਭਾਈ, ਅਲਮਾਰੀ ਆ ਇਹ ਸ਼ੁਭਮ।
ਹਾਂਜੀ ਹਾਂਜੀ ਸਰ, ਸਿਰਫ ਸਾਢੇ ਅੱਠ ਸੌ।
ਬਾਅਦ ਵਿੱਚ ਲੋਕ ਗੈਲ ਪੈਣਗੇ ਤੁਹਾਡੇ ਕੋਲ, ਵੀਡੀਓ ਸਕਰੀਨਸ਼ਾਟ ਲੈ ਕੇ ਗੈਲ ਪੈਣਗੇ ਵੀ ਦੋ।
ਆ ਮੈਂ ਕਿਹਾ ਸਰ, ਮੈਂ ਕਿਹਾ ਸਰ ਅਸੀਂ ਦੇਣ ਨੂੰ ਤਿਆਰ ਹਾਂ ਸਰ।
ਨਹੀਂ, ਫਿਰ ਇੱਕ ਦੋ ਪੀਸ ਹੋਣੇ ਆ ਬਸ।
ਉਹ ਸਰ ਲੈ ਟਾਂਗ ਲੱਗੀ ਪਈ ਆ, ਦੇਖੋ ਤੇ ਅਲਮਾਰੀਆਂ ਲੱਗੀਆਂ ਹੋਈਆਂ ਨੇ, ਦੇਖੋ ਨਿਗਾਹ ਮਰਵਾਓ ਤੁਸੀਂ।
ਓਏ ਹੋਏ, ਦਿਖਾ ਬਈ, ਮੈਂ ਤਾਂ ਇਹ ਤਾਂ ਪੂਰੀ, ਓਏ ਹੋਏ, ਇਹ ਤਾਂ ਲਾਈਨ ਲੱਗੀ ਪਈ ਆ।
ਅੱਜ ਅਲਮਾਰੀਆਂ ਢੰਗ ਲਵਾਓ ਜੀ, ਇਹ ਦਿਖਾਓ
ਕਹਿੰਦੇ ਪੀਸ ਇੱਕ ਲਵੋ ਚਾਹੇ ਪੰਜਾਹ ਲਵੋ, ਇਹ ਗੱਲ ਬਣਦੀ ਆ।
ਨੀਚੇ ਤੋਂ ਲੈ ਉੱਪਰ ਤੋਂ ਲੈ ਕੇ ਨੀਚੇ ਤੋਂ ਲੈ ਕੇ ਉੱਪਰ ਤੱਕ।
ਆ ਆ ਆ ਪਏ ਨੇ ਬੁਲੇਟ ਜਿਹੜੇ ਪੈਕ ਕੀਤੇ ਪਏ ਨੇ। ਸ਼ੁਭਮ, ਕਮਾਲ ਕਰਤੀ ਯਾਰ।
ਇੱਧਰ ਬੁਲਟ ਦਿਖਾਓ ਜੀ, ਸਾਡੇ ਦੇਖੋ ਫਨ ਰਾਈਡ ਦੇ ਬੁਲਟ
ਆ ਪਿਆ, ਇੱਕ ਲਵੋ, ਦੋ ਲਵੋ, ਸੌ ਲਵੋ, ਪੰਜਾਹ ਲਵੋ, ਇਹ ਸਭ ਕੁਝ ਮਿਲਦਾ। ਇੱਕ ਚੀਜ਼ ਹੈ ਇਹ ਸਟੋਲਰ, ਬੱਚਿਆਂ ਦਾ ਸਟੋਲਰ ਦੇਖ ਸਕਦੇ ਹੋ।
ਪ੍ਰੈਮ ਦਿਖਾ ਸ਼ੁਰੂ।
ਇਹ ਵੀ ਹੈਵੀ ਕੁਆਲਿਟੀ ਬ੍ਰਾਂਡਡ ਨੇ ਨਾ ਇਹ ਸ਼ਿਵਮ, ਬ੍ਰਾਂਡਡ ਨਾ ਸਭ ਕੁਝ।
ਸਰ ਲਵ ਲੈਬ ਨਾਮ ਤੇ ਵਿਕਣ ਵਾਲੀ ਆਈਟਮਾਂ ਨੇ ਸਰ।
ਅੱਛਾ,
ਉੱਪਰ ਹੀ ਰੱਖ, ਉੱਪਰ ਹੀ ਰੱਖ, ਉੱਪਰ ਹੀ ਰੱਖ।
ਸਰ ਜੀਜਾ ਹੀ ਨਾਮ ਤੇ ਵਿਕਣ ਵਾਲੀ ਰੱਖਿਆ ਰੱਖਦੇ ਲਵ ਲੈਬ।
ਲਵ ਲੈਪ, ਓਕੇ, ਗਰੰਟੀ
ਸਰ ਗਰੰਟੀ ਜਦੋਂ ਤੱਕ ਤੁਹਾਡਾ ਬੱਚਾ ਨਹੀਂ ਬੜਾ ਹੁੰਦਾ ਸਾਡਾ।
ਪੱਕੀ ਗੱਲ ਆ।
ਮੈਂ ਕਿਹਾ ਸਰ ਪੂਰੀ ਪੱਕੀ ਗੱਲ ਹੈ ਜੀ।
ਅਰੇ ਯਾਰ ਦੇਖੋ, ਬੱਚਾ ਜਦ ਤੱਕ ਬੜਾ ਨਹੀਂ ਹੁੰਦਾ, ਇਹ ਗਰੰਟੀ ਆ ਟੁੱਟਣ ਦੀ, ਭੱਜਣ ਦੀ। ਰਿਪੇਅਰ ਤਾਂ ਹੋ ਜੂ ਜੇ ਕੁਝ ਹੋ ਗਿਆ।
ਸਰ ਕੁਛ ਮਰਜ਼ੀ ਹੋ ਜੇ, ਸਾਰਾ ਸਮਾਨ ਹਾਜ਼ਰ ਮਿਲੂਗਾ।
ਅਰੇ ਕਿਆ ਬਾਤ ਹੈ ਯਾਰ, ਤੁਸੀਂ ਤਾਂ ਥਕਾਤਾ ਮੈਨੂੰ ਇੰਨੇ ਕੁ ਟਾਈਮ ਦੇ ਵਿੱਚ ਇੰਨਾ ਕੁਝ ਦਿਖਾ ਕੇ।
ਬੱਚਿਆਂ ਦੇ ਸਰ ਸੋਫਾ ਕਮ ਬੈੱਡ, ਬੱਚਿਆਂ ਦੇ ਸੋਫਾ ਦਾ ਸੋਫਾ, ਬੈੱਡ ਦਾ ਬੈੱਡ।
ਕੀ ਇਹ
ਹਾਂਜੀ ਹਾਂਜੀ ਸਰ, ਦੋਨੇ ਚੀਜ਼ਾਂ ਇੱਕ ਦੇ ਵਿੱਚ।
ਕਿੰਨੇ ਪੈਸੇ?
ਕਿੰਨੇ ਲੈ ਲਿਆ ਸਰ?
ਨਹੀਂ, ਤੁਸੀਂ ਦੱਸੋ, ਮੈਂ ਤਾਂ ਥੱਕ ਗਿਆ।
ਸਰ ਦੇਖੋ ਐਮ ਆਰ ਪੀ ਤਾਂ ਇਹਦਾ ਹੈਗਾ ਅਠਾਰਾਂ ਸੌ, ਮਗਰ ਤੁਹਾਡੇ ਵਾਸਤੇ ਸੀ ਨੌ ਸੌ।
ਹੂੰ ਪੰਜਾਹ ਪਰਸੈਂਟ ਚੱਕ ਤਾਂ ਕੰਮ।
ਸਰ
ਚਲੋ ਆ ਆ ਯਾਰ, ਮੈਂ ਤੁਹਾਨੂੰ ਹੁਣ ਕੀ ਕੀ ਬੋਲ ਕੇ ਦੱਸਾਂ, ਕੀ ਕੀ ਕੁਝ ਆ। ਇਹ ਕੀ ਆ?
ਆਹ ਦੇਖੋ ਸਰ, ਇੱਕ ਬੱਚਿਆਂ ਦੇ ਟਰੰਪੋਲਿਨ।
ਇੱਕ ਲਾਸਟ ਚੀਜ਼ ਉੱਧਰ ਦਿਖਾ ਦਿਓ ਜੀ, ਦਿਖਾਓ ਜੀ। ਹਾਂਜੀ, ਓ
ਅੱਜ ਕੱਲ੍ਹ ਨਾ ਹਰ ਇੱਕ ਕੋਲ ਘਰੇ ਜਗ੍ਹਾ ਬਹੁਤ ਖੁੱਲੀ ਡੁੱਲੀ ਹੁੰਦੀ ਹੈ।
ਬਿਲਕੁਲ। ਅੱਛਾ, ਉਹ ਜੰਪ ਜੰਪਿੰਗ, ਉਹ ਉਹ ਜੋ ਅੱਜ ਕੱਲ ਆਪਾਂ ਜਾਂਦੇ ਪਾਰਕਾਂ ਦੇ ਵਿੱਚ, ਮੇਲਿਆਂ 'ਚ ਲੱਗਿਆ ਹੁੰਦਾ ਨਾ, ਸੌ ਪੰਜਾਹ ਰੁਪਏ ਚਾਰਜ ਕਰਦੇ ਆ ਇਹਦੇ।
ਬੱਚ ਜੰਪ, ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ। ਮੇਲਿਆਂ ਮੂਲਿਆਂ ਜਾਂਦੇ ਹਾਂ ਆਪਾਂ, ਜਾਂਦੇ ਹਾਂ ਪਾਰਕ ਜਾਂਦੇ ਬਾਹਰ ਲੱਗੇ, ਬਿਲਕੁਲ ਬਿਲਕੁਲ ਸਰ, ਉਹੀ ਚੀਜ਼ ਹੈ ਜੀ।
ਨਹੀਂ ਫਿਰ ਇਹ ਇਹ ਤਾਂ ਭਾਈ ਕੋਸਟਲੀ ਹੋ, ਕਿੰਨਾ ਵਜਨ ਝੇਲ ਸਕਦਾ ਇਹ?
ਸਰ ਸਾਢੇ ਪੰਜ ਫੁੱਟ ਦਾ ਯਾਨੀ ਪਚਵੰਜਾ ਇੰਚ ਸਾਈਜ਼ ਅਸੀਂ ਤੁਹਾਨੂੰ ਪੰਜ ਹਜ਼ਾਰ ਰੁਪਏ ਦੇ ਵਿੱਚ ਦਵਾਂਗੇ ਜੀ।
ਦੇਖੋ, ਹਾਂ, ਪੂਰਾ ਪ੍ਰੋਪਰ ਉਦਾਂ ਦਾ ਹੀ ਆ ਜਾਂ ਖਿਡੌਣਾ ਜਿਹਾ ਆ?
ਸਰ ਤਿਆਰ ਕਰਕੇ ਤੁਸੀਂ ਵੀ ਕੁੱਦ ਸਕਦੇ ਹੋ ਸਰ।
ਇਹਦੇ ਤੇ ਨੱਬੇ ਪਲੱਸ ਵਜਨ ਆ।
ਹਾਂਜੀ Sir, quintal plus.
ਕਿਆ ਬਾਤ ਕਰਤੀ ਯਾਰ ਸ਼ੁਭਮ, ਆਓ ਚੱਲੀਏ। ਇਹ ਮੈਂ ਤਾਂ ਯਾਰ ਲੋਕਾਂ ਨੂੰ ਇੱਕੋ ਸੁਜੈਸਟ ਕਰੂੰਗਾ ਕਿ ਤੁਸੀਂ ਆਓ, ਆ ਕੇ ਦੇਖੋ। ਐਡਰੈਸ ਤੁਹਾਨੂੰ ਦੱਸਦੇ ਹਾਂ, ਜਦੋਂ ਬੱਸ ਸਟੈਂਡ ਉਤਰੋਗੇ ਨਾ, ਬੱਸ ਸਟੈਂਡ ਤੋਂ ਕਾਲਜ ਰੋਡ ਚੜੋਗੇ ਤਾਂ ਤੁਹਾਨੂੰ ਸ਼ੁਭਮ Toy and gift gallery ਤੁਹਾਨੂੰ ਮਿਲੇਗੀ। ਬਾਕੀ ਗੱਲ ਥੱਲੇ ਜਾ ਕੇ ਕਰਦੇ ਆ, ਆਓ ਚੱਲੀਏ।
ਹਾਂਜੀ
ਮੇਰੀ ਇਹ ਵੀਡੀਓ ਜਾਂ ਸਕਰੀਨ ਸ਼ੇਅਰ ਜਾਂ ਫਿਰ ਵੀਡੀਓ ਸ਼ੇਅਰ ਕਰਕੇ ਤੁਹਾਡੇ ਕੋਲ ਕੋਈ ਆਉਂਦਾ, ਸ਼ਾਪਿੰਗ ਕਰਨ ਦੇ ਲਈ ਆਉਂਦਾ, ਤੇ ਉਹਨਾਂ ਨੂੰ ਫਿਰ ਸਾਡੇ ਵੱਲੋਂ ਕੋਈ ਗਿਫਟ ਤਾਂ ਦਵੋ।
ਸਰ, ਜਿਹੜਾ ਸਰ ਜਿਹੜਾ ਵੀ ਬੰਦਾ ਸਾਡੇ ਕੋਲ ਸ਼ੋਪਿੰਗ ਕਰੂਗਾ, ਤੁਹਾਡੀ ਵੀਡੀਓ ਸਾਨੂੰ ਦਿਖਾ ਕੇ ਲਗਾ, ਉਹਨੂੰ ਅਸੀਂ ਇੱਕ ਕੈਕਟਸ ਫ੍ਰੀ ਦੇਵਾਂਗੇ।
ਹਾਂ, ਇਹ ਮੂਵਮੈਂਟ ਕਰਦਾ,
ਮੂਵਮੈਂਟ ਕਰਦਾ ਹੈ, ਮਿਊਜ਼ੀਕਲ ਹੈ, ਟੋਮ ਕੈਟ ਵੀ ਲੈ ਸਕਦਾ ਹੈ, ਚਾਹੇ ਉਹ ਆ ਵੀ, ਹਾਂਜੀ, ਚਾਹੇ ਉਹ ਬੋਲਿੰਗ ਸੈੱਟ ਵੀ ਲੈ ਸਕਦਾ ਹੈ।
ਕੀ ਬਾਤ ਹੈ, ਕੀ ਬਾਤ। ਅੱਛਾ, ਇਹ ਬੋਲਣ ਵਾਲੀ ਬਿੱਲੀ। ਅੱਛਾ, ਇਹ ਵੀ ਬਿਲਕੁਲ ਫ੍ਰੀ।
ਹਾਂਜੀ ਹਾਂ, ਉਹਦੀ ਕਸਟਮਰ ਦੀ ਆਪਣੀ ਚੁਆਇਸ। ਬਿਲਕੁਲ ਫ੍ਰੀ ਸਰ, ਬਿਲਕੁਲ ਫ੍ਰੀ।
ਤੇ ਆਉਣਾ ਕਿੱਥੇ ਆ?
ਸਰ, ਆਣਾ ਬਹੁਤ ਹੀ ਈਜ਼ੀ ਹੈ।
ਹੂੰ ਹੂੰ
ਤੁਸੀਂ ਬੱਸ ਸਟੈਂਡ ਦੇ ਕੋਲ ਉਤਰੋ, ਬੱਸ ਸਟੈਂਡ ਦੇ ਬਿਲਕੁਲ ਨਾਲ ਹੀ ਆਪਣਾ ਮੋੜ ਮੁੜਦਾ ਬੱਸ ਸਟੈਂਡ ਤੇ ਕਾਲਜ ਰੋਡ ਨੂੰ।
ਕਾਲਜ ਰੋਡ, ਬਿਲਕੁਲ
ਬਸ ਜਦੋਂ ਤੁਸੀਂ ਉੱਪਰ ਚੜੋਗੇ, ਬੱਸ ਸਟੈਂਡ ਦੇ ਕਾਲਜ ਰੋਡ ਨੂੰ ਮੁੜੋਗੇ, ਨਾਲ ਦੀਆਂ ਪੰਜ ਸੱਤ ਦੁਕਾਨਾਂ ਛੱਡ ਕੇ ਆਪਣਾ ਸ਼ੋਰੂਮ ਹੈ, ਤੁਹਾਨੂੰ ਦੂਰ ਹੀ ਦਿਖ ਜੂਗਾ ਸਰ, ਦੂਰ।
ਪੰਜ ਦੁਕਾਨਾਂ ਛੱਡ ਕੇ Shubham toy and gift gallery.
Shubham Toys and gift gallery. ਇੱਕ ਵਾਰ ਸਰ ਕਾਰਡ ਤੇ ਵੀ ਨਿਗਾਹ ਮਰਵਾਓ।
ਕੀ ਬਾਤ ਹੈ, ਇੱਕ ਵਾਰ ਦਿਖਾ ਦਿਓ ਜੀ।
Shubham Toys and gift gallery.
ਤੇ ਇਹਨਾਂ ਦਾ ਮੋਬਾਈਲ ਨੰਬਰ ਹੈਗਾ ਜੀ ਅੱਸੀ ਪੰਜ ਛਿਆਲੀ ਛਿਆਹਠ ਤਿੰਨ ਪੰਤਾਲੀ।
ਸਰ, ਸਾਡਾ WhatsApp ਤੇ
ਔਰ ਕਾਰ ਦੀ ਪਾਰਕਿੰਗ ਦੀ ਬਹੁਤ ਸੁਵਿਧਾ ਸਾਡੇ ਕੋਲ।
ਸਰ ਸਰ ਮੈਨੂੰ ਕੋਈ ਮਰਜ਼ੀ ਇਸ ਨੰਬਰ ਤੇ ਮੈਸੇਜ ਕਰਕੇ, ਕੋਈ ਮਰਜ਼ੀ WhatsApp ਤੇ ਡਿਟੇਲ ਪੁੱਛ ਸਕਦਾ, ਡਿਟੇਲ ਪੁੱਛ ਸਕਦਾ, ਕੋਈ ਮਰਜ਼ੀ ਟੁਆਇਜ਼ ਬਾਰੇ ਜਾਣਕਾਰੀ ਲੈ ਸਕਦਾ।
ਕੀ ਬਾਤ ਹੈ, ਪਾਰਕਿੰਗ ਦੀ ਵੀ ਇੱਥੇ ਪੂਰੀ ਸੁਵਿਧਾ। WhatsApp ਤੇ ਸਕਰੀਨਸ਼ਾਟ ਭੇਜ ਸਕਦਾ ਪ੍ਰੋਡਕਟ ਦਾ।
ਸੋ
ਬਿਲਕੁਲ ਜੀ, ਮੈਂ ਦੱਸ ਦਵਾਂ ਕਿ ਸ਼ੁਭਮ ਗੋਇਲ ਦਾ ਨੰਬਰ ਆ ਜੀ ਇਹ, ਤੇ Shubham toys and gift gallery ਆ, near bus stand, college road, Malerkotla. Mobile number ਅੱਸੀ ਪੰਜ ਛਿਆਲੀ ਆ ਜੀ ਤੇ ਛਿਆਹਠ ਤਿੰਨ ਪੰਤਾਲੀ, ਅੱਠ ਜ਼ੀਰੋ ਪੰਜ ਚਾਰ ਛੇ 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 ਤਿੰਨ ਚਾਰ ਪੰਜ। WhatsApp number ਤੇ ਤੁਸੀਂ ਕੋਈ ਵੀ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਤੁਹਾਨੂੰ ਉਸਦੀ ਪੂਰੀ ਡਿਟੇਲ, ਪ੍ਰਾਈਸ ਜੋ ਵੀ ਹੈ ਤੁਹਾਨੂੰ ਦਿੱਤਾ ਜਾਏਗਾ। ਜੇਕਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕੀਤਾ ਹੋਏਗਾ ਤੇ ਤੁਹਾਨੂੰ ਜਿਹੜਾ ਹੈਗਾ ਗਿਫਟ ਆਈਟਮ ਮਿਲਣਗੀਆਂ, ਤੇ ਤੁਹਾਨੂੰ ਹੋਰ ਵੀ ਜਿਹੜਾ ਜਿੰਨਾ ਵੀ ਕੰਸੈਸ਼ਨ ਤੁਹਾਨੂੰ ਲੈਸ ਹੋ ਸਕਦਾ ਉਹ ਵੀ ਕਰਨਗੇ, ਕਿਉਂਕਿ ਬਹੁਤ ਵਧੀਆ ਜਿਹੜੇ ਇਹ ਇਨਸਾਨ ਨੇ ਸ਼ੁਭਮ ਜੀ। ਔਰ ਪਿਛਲੇ ਵੀਹ ਸਾਲਾਂ ਤੋਂ, ਕਿੰਨੇ ਤੋਂ ਸ਼ੁਭਮ?
ਸਰ ਵੀਹ ਸਾਲ ਤੋਂ
ਵੀਹ ਸਾਲ ਤੋਂ ਇੱਕੋ ਹੀ ਥਾਂ ਤੇ ਬੈਠੇ ਨੇ, ਕਿਉਂਕਿ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਸਹਿਯੋਗ ਆ। ਹੁਣ ਤੁਹਾਨੂੰ ਬਾਹਰਲੇ ਸ਼ਹਿਰਾਂ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਆਪਣੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਤੁਸੀਂ ਜੇਕਰ ਹੋਲਸੇਲ ਕੋਈ ਲੈਣਾ ਚਾਹੁੰਦਾ ਹੋਵੇ ਉਹਦੇ ਵਾਸਤੇ ਵੀ, ਜੇਕਰ ਹੋਲਸੇਲ ਲੈਣਾ ਚਾਹੁੰਦੇ ਹੋ ਤਾਂ ਹੋਲਸੇਲ ਵੀ ਤੁਹਾਨੂੰ ਹਰ ਪ੍ਰੋਡਕਟ ਜਿਹੜਾ ਮੁਹੱਈਆ ਕਰਵਾਇਆ ਜਾਏਗਾ, ਆਨਲਾਈਨ ਨਾਲੋਂ ਵੀ ਸਸਤੇ।
ਸਰ ਸਭ ਕੁਝ ਹੈ ਜੀ। ਤੁਸੀਂ।
ਤੁਸੀਂ ਆਨਲਾਈਨ ਲਿਆ ਕੇ ਇਹਨਾਂ ਨੂੰ ਐਦਾਂ ਸਕਰੀਨਸ਼ਾਟ ਦਿਖਾ ਦਿਓ ਵੀ ਆਨਲਾਈਨ ਭਾਜੀ ਇੰਨਾ, ਉਦੋਂ ਵੀ ਸਸਤਾ ਦੇਣਗੇ। ਇਹ ਗਾਰੰਟੀ ਆ ਤੇ ਪ੍ਰੋਡਕਟਾਂ ਦੀ ਵੀ ਗਾਰੰਟੀ ਆ ਤੇ ਰਿਪੇਅਰ ਵੀ ਆ। ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ Shubham toy and gift gallery, Malerkotla college road. ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ, ਤਾਂ ਜੋ ਕੋਈ ਹੋਰ ਫਾਇਦਾ ਜ਼ਰੂਰ ਇਸ ਵੀਡੀਓ ਤੋਂ ਲੈ ਸਕੇ। ਧੰਨਵਾਦ ਜੀ, thank you.